ਬਾਲੀਵੁੱਡ ਦਾ ਕਾਲਾ ਸੱਚ ਪ੍ਰੋਗਰਾਮ ਦੇ ਵਿੱਚ ਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਲੇਖਾ ਬਹੁਤ-ਬਹੁਤ ਸਵਾਗਤ ਕਰਦੇ ਹਾਂ।
ਤੇ ਮੈਂ ਮਾਨਸੂ ਅਟਵਾਲ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਅੱਜ ਦਾ ਜੋ ਅਸੀਂ ਕੰਟੈਂਟ ਲੈ ਕੇ ਆਏ ਹਾਂ, ਉਹ ਅਮਰਿੰਦਰ ਗਿੱਲ ਦੀ ਨਵੀਂ ਮੂਵੀ ਜੋ ਜਿਸ ਦਾ ਟ੍ਰੇਲਰ ਹੈ ਉਹ ਆਊਟ ਹੋ ਗਿਆ, Daru Na Pinda Hove, ਤੇ stree 2 ਮੂਵੀ ਦਾ ਜੋ ਰਿਵਿਊ ਹੈ ਤੁਹਾਡੇ ਕੋਲ ਲੈ ਕੇ ਆਏ ਹਾਂ।
ਹੂੰ
ਇਸ ਤੋਂ ਪਹਿਲਾਂ ਪ੍ਰੋਗਰਾਮ ਸ਼ੁਰੂ ਕਰੀਏ, ਤੁਸੀਂ ਜਲਦ ਤੋਂ ਜਲਦ ਇਹ ਵੀਡੀਓ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ ਕਿ ਤੁਹਾਡੀ ਆਪਦੇ ਵਿਊਜ਼ ਕੀ ਹੈ। ਤੇ ਇਸੀ ਦੇ ਨਾਲ ਮਾਨਸ਼ੂ ਜੀ, ਆਪਾਂ ਪ੍ਰੋਗਰਾਮ ਸ਼ੁਰੂ ਕਰਦੇ ਹਾਂ।
ਹੂੰ ਜੀ ਜੀ।
ਤੇ ਮਾਨਸ਼ੂ ਜੀ, ਕੀ ਕਹਿਣਾ ਚਾਹੋਗੇ ਪਹਿਲਾਂ ਅਮਰਿੰਦਰ ਗਿੱਲ ਦੀ ਜੋ ਮੂਵੀ ਆ ਰਹੀ ਹੈ Daru Na Pinda Hove?
ਹੂੰ ਬਿਲਕੁਲ ਬਿਲਕੁਲ, ਦੇਖੋ ਆਪਾਂ ਟ੍ਰੇਲਰ ਖੁਦ ਵੀ ਸੁਲੇਖਾ ਦੇਖਿਆ ਹੈ, Daru Na Pinda Hove, Amarinder Gill ਦੀ ਨਵੀਂ ਮੂਵੀ ਜਿਹੜੀ ਹੈ, ਟ੍ਰੇਲਰ ਲਾਂਚ ਹੋ ਚੁੱਕਿਆ ਹੈ।
ਹੂੰ ਹੂੰ
ਤੇ ਜੇਕਰ ਮੂਵੀ ਦੀ ਗੱਲ ਕਰੀਏ ਤਾਂ ਮੂਵੀ ਵੀ ਬਹੁਤ ਜਲਦ ਜਿਹੜੀ ਰਿਲੀਜ਼ ਹੈ ਉਹ ਹੋਣ ਵਾਲੀ ਹੈ।
ਬਿਲਕੁਲ
ਤੇ ਜੇਕਰ ਆਪਾਂ ਇਸ ਮੂਵੀ ਦੀ ਗੱਲ ਕਰਦੇ ਹਾਂ ਤਾਂ ਇਸ ਮੂਵੀ ਦੇ ਵਿੱਚ ਕੁਝ ਖਾਸ ਚੀਜ਼ਾਂ ਦੇਖਣ ਨੂੰ ਮਿਲੀਆਂ ਨੇ।
ਬਿਲਕੁਲ ਬਿਲਕੁਲ
ਤੇ ਉਹ ਖਾਸ ਚੀਜ਼ਾਂ ਕੀ ਨੇ, ਆਪਾਂ ਦਰਸ਼ਕਾਂ ਨੂੰ ਇੱਥੇ ਦੱਸਣਾ ਚਾਹਾਂਗੇ ਕਿ ਹਾਲਾਂਕਿ ਪੰਜਾਬੀ ਸਿਨੇਮਾ ਦੇ ਵਿੱਚ ਬਹੁਤ ਸਾਰੀ ਜਿਹੜੀ ਫਿਲਮਾਂ ਨੇ ਉਹ ਬਣਦੀਆਂ ਨੇ, ਤੇ ਪੰਜਾਬੀ ਸਿਨੇਮਾ ਦੀਆਂ ਜਿਹੜੀ ਮੂਵੀਜ਼ ਨੇ ਕਿਤੇ ਨਾ ਕਿਤੇ ਅੱਜ ਕੱਲ ਜਿੱਦਾਂ ਲੋਕਾਂ ਦੀ ਵੀ ਸ਼ਿਕਾਇਤ ਆ ਰਹੀ ਸੀ ਕਿ ਕੰਟੈਂਟ ਜੋ ਹੈ ਉਹ ਜ਼ਿਆਦਾ ਅੱਛਾ ਨਹੀਂ ਜਾ ਰਿਹਾ, ਤੇ ਲਵ ਸਟੋਰੀਜ਼ ਦੇ ਉੱਤੇ ਹੀ ਜ਼ਿਆਦਾਤਰ ਜਾਂ ਫਿਰ ਸਕੂਲ ਦੀ ਲਾਈਫ ਤੇ ਬਣਾ ਲਈ ਗਈ ਜਾਂ ਕਾਲਜ ਦੀ ਲਾਈਫ ਤੇ ਜਾਂ ਗੁੰਡਾਗਰਦੀ ਤੇ ਹਥਿਆਰ ਵਿਵਾਦ ਅਜਿਹੀਆਂ ਚੀਜ਼ਾਂ ਨੂੰ ਲੈ ਕੇ ਕੰਟੈਂਟ ਜਿਹੜਾ ਹੈ ਬਣ ਰਿਹਾ।
ਜੀ। ਹੂੰ ਜੀ ਬਿਲਕੁਲ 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 ਬਿਲਕੁਲ
ਪਰ ਫਾਈਨਲੀ ਇੱਥੇ ਜਿੱਦਾਂ ਦਾ ਕੰਟੈਂਟ ਤੁਸੀਂ ਚਾਹੁੰਦੇ ਸੀ ਉਦਾਂ ਦਾ ਕੰਟੈਂਟ ਜਿਹੜਾ ਹੈ ਉਹ ਹੁਣ ਰੀਅਲੀ ਆ ਚੁੱਕਿਆ ਹੈ।
ਜੀ।
ਤੇ ਮੈਡਮ ਜੇਕਰ ਆਪਾਂ ਇੱਥੇ ਗੱਲ ਕਰਦੇ ਹਾਂ ਸੁਲੇਖਾ ਜੀ ਕਿ ਕੰਟੈਂਟ ਇਸ ਮੂਵੀ ਦਾ ਕਿੱਦਾਂ ਦਾ ਹੈ, ਤਾਂ ਇੱਕ ਵਾਰ ਦਰਸ਼ਕਾਂ ਨੂੰ ਤੁਸੀਂ ਦੱਸੋ ਕਿ ਕੰਟੈਂਟ ਇੱਥੇ ਜੋ ਆਪਾਂ ਦੇਖ ਕੇ ਆਏ ਹਾਂ ਆਖਿਰ ਉਹ ਕਿੱਦਾਂ ਦਾ ਕੰਟੈਂਟ ਹੈ।
ਜੀ ਬਿਲਕੁਲ ਬਿਲਕੁਲ। ਇਸ ਦਾ ਜੋ ਲੋਗੋ ਹੈ, ਇੱਕ ਵਾਰ ਏਦਾਂ ਦੱਸਿਆ ਜਾ ਸਕਦਾ ਹੈ ਕਿ ਬ੍ਰਾਂਡ ਅੰਬੈਸਡਰ, ਦਾਰੂ ਦਾ ਬ੍ਰਾਂਡ ਅੰਬੈਸਡਰ ਅਮਰਿੰਦਰ ਗਿੱਲ, ਜਿਨ੍ਹਾਂ ਨੇ ਅੱਜ ਨਵੀਂ ਮੂਵੀ ਜੋ ਸ਼ੂਟ ਆਊਟ ਕੀਤੀ ਹੈ, ਉਸ ਦੇ ਵਿੱਚ ਦਾਰੂ ਨੂੰ ਲੈ ਕੇ, ਜੋ ਅਲਕੋਹਲ ਹੈ ਉਸ ਨੂੰ ਲੈ ਕੇ ਬਹੁਤ ਵੱਡਾ ਐਕਸ਼ਨ ਦਿਖਾਇਆ ਗਿਆ ਕਿ ਕਿਵੇਂ ਜੋ ਪਰਿਵਾਰਿਕ ਮਾਹੌਲ ਹੈ, ਮਾਨਸ਼ੂ ਜੀ, ਦਰਸ਼ਕਾਂ ਨੂੰ ਵੀ ਦੱਸ ਦੇਣਾ ਚਾਹ ਰਹੇ ਹਾਂ ਕਿ ਕਿਵੇਂ ਇੱਕ ਪਰਿਵਾਰਿਕ ਮਾਹੌਲ 'ਚ ਜੇਕਰ ਗਲਤ ਡਾਇਰੈਕਸ਼ਨ ਬੱਚਿਆਂ ਨੂੰ ਦਿਖਾਈ ਜਾਵੇ ਤਾਂ ਬੱਚਾ ਗਲਤ ਰਾਹ ਤੇ ਪੈ ਜਾਂਦਾ ਹੈ।
ਹੂੰ ਜੀ। ਹੂੰ
ਇਸ ਮੂਵੀ ਦੇ ਦੌਰਾਨ ਇਹੀ ਦੇਖਣ ਨੂੰ ਮਿਲਿਆ ਕਿ ਅਮਰਿੰਦਰ ਗਿੱਲ ਜਦ ਛੋਟੇ ਹੁੰਦੇ ਨੇ, ਉਸਦੇ ਚਾਚਾ ਨੇ ਉਹਨਾਂ ਨੂੰ ਨਸ਼ੇ ਦੀ ਲਤ ਲਗਵਾ ਦਿੰਦੇ ਆ, ਤਾਂ ਉਹਨਾਂ ਦੀ ਲਤ ਇੰਨੀ ਵੱਧ ਜਾਂਦੀ ਹੈ ਕਿ ਜਿਵੇਂ ਹੀ ਉਹ ਵੱਡੇ ਹੁੰਦੇ ਨੇ, ਉਹ ਨਸ਼ੇ ਦੀ ਹਾਲਤ ਤੋਂ ਬਾਹਰ ਨਹੀਂ ਆ ਸਕਦੇ। ਤੇ ਇੱਥੇ ਕਿਤੇ ਨਾ ਕਿਤੇ ਕਾਫੀ ਲੋਕਾਂ ਦਾ ਅੱਛਾ ਰਿਵਿਊ ਆ ਰਿਹਾ ਹੈ ਕਿ ਕਿਤੇ ਨਾ ਕਿਤੇ ਸਿਨੇਮਾ ਨੂੰ ਐਸੇ ਕੰਟੈਂਟ ਦੀ ਜਾਂ ਫਿਰ ਐਸੇ ਵੱਡੇ ਮੁੱਦੇ ਦੀ ਲੋੜ ਸੀ ਤਾਂ ਕਿ ਇਸ ਨੂੰ ਦੇਖ ਕੇ ਬਾਕੀ ਲੋਕ ਵੀ ਜਾਗਰੂਕ ਹੋਣ।
ਬਿਲਕੁਲ ਬਿਲਕੁਲ।
ਹੂੰ
ਤੇ ਸਭ ਤੋਂ ਪਹਿਲਾਂ ਆਪਾਂ ਇੱਥੇ ਰਿਵਿਊ ਅੱਜ ਦੋ ਮੂਵੀਜ਼ ਦੇ ਲੈ ਕੇ ਆਏ ਹਾਂ।
ਜੀ
Daru Na Pinda Hove is a Bollywood movie and Stree 2 movie ਜਿਹੜੀ ਹੈ, ਹਾਲਾਂਕਿ ਉਸਦਾ ਟ੍ਰੇਲਰ ਆ ਚੁੱਕਿਆ ਹੈ ਤੇ ਉਹ ਮੂਵੀ ਜਿਹੜੀ ਬਾਲੀਵੁੱਡ ਮੂਵੀ ਹੈ, ਸ਼ਰਧਾ ਕਪੂਰ, ਰਾਜਕੁਮਾਰ ਰਾਓ, ਬਹੁਤ ਅੱਛੇ ਕਲਾਕਾਰਾਂ ਨੇ ਮੂਵੀ ਨੂੰ ਪ੍ਰੈਜ਼ੈਂਟ ਕੀਤਾ ਹੈ।
ਜੀ ਜੀ
ਤਾਂ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸਾਂਗੇ ਪੰਜਾਬੀ ਦੇ ਵਿੱਚ ਜਿਹੜੀ ਮੂਵੀ ਆ ਰਹੀ ਹੈ ਅਮਰਿੰਦਰ ਗਿੱਲ ਦੀ Daru Na Pinda Hove।
ਜੀ ਗਿੱਲ।
ਤਾਂ ਹੁਣ ਇੱਥੇ ਵਾਕਈ ਜਿਹੜੇ ਲੋਕ ਦਾਰੂ ਪੀਣ ਦੇ ਸ਼ੌਕੀਨ ਨੇ, ਮੈਨੂੰ ਲੱਗਦਾ ਸੁਲੇਖਾ, ਉਹਨਾਂ ਲੋਕਾਂ ਨੂੰ ਇਹ ਮੂਵੀ ਜਿਹੜੀ ਹੈ ਜ਼ਰੂਰ ਦੇਖ ਲੈਣੀ ਚਾਹੀਦੀ ਹੈ।
ਜੀ ਜੀ, ਬਿਲਕੁਲ ਬਿਲਕੁਲ।
ਤੇ ਇਸ ਮੂਵੀ ਦੇ ਵਿੱਚ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਕਿ ਕਿਸ ਤਰੀਕੇ ਦੇ ਨਾਲ ਇੱਕ ਨਸ਼ਾ ਜਿਹੜਾ ਹੈ ਉਹ ਇੱਕ ਘਰ ਬਰਬਾਦ ਕਰ ਸਕਦਾ ਹੈ, ਰਿਲੇਸ਼ਨਸ ਤੇ ਕਿੱਦਾਂ ਦਾ ਇਫੈਕਟ ਪੈਂਦਾ ਹੈ, ਛੋਟੇ ਬੱਚੇ ਜਿਹੜੇ ਜਿੰਨੇ ਵੀ ਹੁੰਦੇ ਨੇ, ਜੇਕਰ ਉਹਨਾਂ ਦੇ ਪੇਰੈਂਟਸ ਕੋਈ ਨਸ਼ਾ ਕਰਦੇ ਨੇ ਤਾਂ ਉਹ ਬੱਚਿਆਂ ਤੇ ਕੀ ਅਸਰ ਦੇਖਣ ਨੂੰ ਮਿਲਦਾ ਹੈ, ਉਹ ਬੱਚੇ ਕਿੱਦਾਂ ਦਾ ਬਿਹੇਵ ਕਰਨ ਲੱਗ ਜਾਂਦੇ ਨੇ।
ਜੀ
ਤਾਂ ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਇਸ ਮੂਵੀ ਦੇ ਵਿੱਚ ਪ੍ਰੈਜ਼ੈਂਟ ਸਾਫ਼ ਤੌਰ ਤੇ ਕੀਤੀਆਂ ਗਈਆਂ ਨੇ।
ਜੀ, ਬਿਲਕੁਲ।
ਜਿੱਦਾਂ ਕਿ ਦੇਖੋ, ਪੰਜਾਬ ਤੇ ਬਹੁਤ ਸਾਰੇ ਸਵਾਲ ਉੱਠਦੇ ਨੇ ਸੁਲੇਖਾ ਕਿ ਪੰਜਾਬ ਨਸ਼ਿਆਂ 'ਚ ਡੁੱਬਦਾ ਜਾ ਰਿਹਾ ਹੈ।
ਜੀ,
ਛੇਵਾਂ ਦਰਿਆ ਜਿਹੜਾ ਪੰਜ ਆਬ ਜਿਹੜਾ ਹੈ, ਕਿਤੇ ਨਾ ਕਿਤੇ ਪੰਜ ਦਰਿਆਵਾਂ ਦੀ ਧਰਤੀ ਨੂੰ ਪੰਜਾਬ ਮਿਲਾ ਕੇ ਬਣਿਆ ਗਿਆ ਸ਼ਬਦ।
ਹਾਂ ਜੀ
ਤਾਂ ਇੱਥੇ ਕਿਹਾ ਗਿਆ ਹੈ ਕਿ ਛੇਵਾਂ ਦਰਿਆ ਜਿਹੜਾ ਵਹਿ ਰਿਹਾ ਉਹ ਹੈ ਸ਼ਰਾਬ ਦਾ, ਨਸ਼ਿਆਂ ਦਾ।
ਜੀ, ਬਿਲਕੁਲ ਬਿਲਕੁਲ।
ਤਾਂ ਇੱਥੇ ਹੁਣ ਬਿਲਕੁਲ, ਤਾਂ ਇੱਥੇ ਹੁਣ ਜੇਕਰ ਆਪਾਂ ਗੱਲ ਕਰਦੇ ਹਾਂ ਸੁਲੇਖਾ ਇਸ ਚੀਜ਼ ਨੂੰ ਲੈ ਕੇ, ਤਾਂ ਵਾਕਈ ਹੁਣ ਇਹ ਛੇਵੇਂ ਦਰਿਆ ਦੇ ਉੱਤੇ ਮੂਵੀ ਬਣ ਚੁੱਕੀ ਹੈ Daru Na Pinda Hove।
ਨਸ਼ਿਆਂ, ਹਾਂ।
ਇੱਥੇ ਬਹੁਤ ਡੀਪ ਮੈਸੇਜ ਜਿਹੜੀ ਹੈ ਉਹ ਦਿੰਦੀ ਹੋਈ ਨਜ਼ਰ ਆਵੇਗੀ।
ਥੋੜੀ ਇਮੋਸ਼ਨਲ ਤੇ ਥੋੜੀ ਸੈਂਸਿਟਿਵ ਤੇ ਕਾਮੇਡੀ ਮੂਵੀ ਦੇ ਵਿੱਚ ਅਮਰਿੰਦਰ ਗਿੱਲ ਪੇਸ਼ ਹੋ ਰਹੇ ਨੇ, ਜਿਸ ਦੇ ਵਿੱਚ ਬਹੁਤ ਹੀ ਅੱਛੇ ਅਤੇ ਡੂੰਘੇ ਮੈਸੇਜ ਦੇਖਣ ਨੂੰ ਮਿਲੇ ਨੇ। ਇੱਥੇ ਕਿਤੇ ਨਾ ਕਿਤੇ ਇਹ ਵੀ ਦੇਖਣ ਨੂੰ ਮਿਲਦਾ ਹੈ ਕਿ ਕਿਵੇਂ ਇੱਕ ਇਨਸਾਨ ਦੀ ਜ਼ਿੰਦਗੀ 'ਚ ਕਿਸੇ ਦਾ ਵੀ ਆਣਾ, ਨੋਰਮਲ ਇਨਸਾਨ ਦੀ ਜ਼ਿੰਦਗੀ 'ਚ ਕਿਸੇ ਹੋਰ ਦਾ ਆਉਣ ਨਾਲ ਕਿੰਨੀ ਲਾਈਫ ਜੋ ਚੇਂਜ ਹੋ ਜਾਂਦੀ ਹੈ।
ਚੇਂਜ ਹੋ ਸਕਦੀ ਹੈ।
ਖਾਸ ਕਰ ਜਿਹੜੇ ਅਲਕੋਹਲਿਕ ਪਰਸਨ ਨੇ, ਉਹਨਾਂ ਦੀ ਲਾਈਫ 'ਚ ਅਗਰ ਕੋਈ ਲਾਈਫ ਚੇਂਜ ਕਰ ਸਕਦਾ, ਇੱਕ ਛੋਟੀ ਜਿਹੀ ਚੀਜ਼ ਵੀ ਸ਼ਾਇਦ ਕਿਸੇ ਦੀ ਲਾਈਫ ਨੂੰ ਚੇਂਜ ਕਰ ਸਕਦੀ ਹੈ।
ਜੀ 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 ਬਿਲਕੁਲ।
ਇਹੀ ਮੂਵੀ ਜੋ ਮੈਸੇਜ, ਫੁੱਲ ਆਫ ਮੈਸੇਜ ਨਾਲ ਭਰੀ ਹੋਈ ਹੈ ਮੂਵੀ। ਦੇਖਣ ਅਸੀਂ ਸਪੈਸ਼ਲੀ ਜਿਹੜੇ ਸਾਡੇ ਬॉयਜ਼ ਨੇ ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਇਹ ਮੂਵੀ ਜ਼ਰੂਰ ਦੇਖ ਕੇ ਆਉਣ ਸਿਨੇਮਾ 'ਚ ਜਾ ਕੇ, ਕਿਉਂਕਿ ਬਹੁਤ ਸੇ ਕਮੈਂਟ ਰਿਵਿਊ ਸਾਡੇ ਕੋਲ ਇਹ ਆਏ ਨੇ ਕਿ ਦਾਰੂ ਪੀਣ ਵਾਲਿਆਂ ਨੂੰ ਇਹ ਮੂਵੀ ਜ਼ਰੂਰ ਦੇਖਣੀ ਚਾਹੀਦੀ ਹੈ, ਕਿਉਂਕਿ ਕਿਤੇ ਨਾ ਕਿਤੇ ਅੱਜ ਕੱਲ ਘਰ ਖਰਾਬ ਹੋਣ ਦਾ ਕਾਰਨ ਮੋਸਟਲੀ ਦਾਰੂ ਨੂੰ ਹੀ ਮੰਨਿਆ ਜਾ ਰਿਹਾ ਹੈ।
ਜੀ ਜੀ ਬਿਲਕੁਲ ਬਿਲਕੁਲ। ਤੇ ਜੇਕਰ ਆਪਾਂ ਕਮੈਂਟ ਸੈਕਸ਼ਨ ਦੀ ਗੱਲ ਕਰੀਏ ਸੁਲੇਖਾ, ਤਾਂ ਆਪਾਂ ਲੋਕਾਂ ਨੂੰ ਸਭ ਤੋਂ ਪਹਿਲਾਂ ਕਮੈਂਟਸ ਹੀ ਦੱਸ ਦਿੰਨੇ ਆ ਕਿ ਇਸ ਮੂਵੀ ਨੂੰ ਲੈ ਕੇ ਕਿੱਦਾਂ ਦੇ ਜਿਹੜੇ ਲੋਕਾਂ ਨੇ ਕਮੈਂਟਸ ਨੇ ਉਹ ਕੀਤੇ ਹੋਏ ਨੇ।
ਜੀ, ਬਿਲਕੁਲ ਬਿਲਕੁਲ।
ਤਾਂ ਸਭ ਤੋਂ ਪਹਿਲਾਂ ਇੱਥੇ ਕਿਹੜਾ ਕਮੈਂਟ ਆਇਆ ਹੋਇਆ ਸੁਲੇਖਾ, ਜ਼ਰਾ ਚੈੱਕ ਕਰੋ।
ਜੀ
ਤੇ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਅੱਛੇ ਕਮੈਂਟ ਵੀ ਨੇ ਤੇ ਕਿਤੇ ਨਾ ਕਿਤੇ ਟ੍ਰੋਲਿੰਗ ਕਮੈਂਟ ਵੀ ਦੇਖਣ ਨੂੰ ਮਿਲਦੇ ਨੇ।
ਜੀ, ਬਿਲਕੁਲ। ਬਹੁਤ ਜ਼ਿਆਦਾ ਕਮੈਂਟ ਨੇ ਜੋ ਸਾਡੇ ਕੋਲ ਆਏ ਨੇ ਦਾਰੂ ਨਾ ਪੀਂਦਾ।
ਜੀ, ਸਭ ਤੋਂ ਪਹਿਲਾਂ ਇੱਥੇ ਜੇਕਰ ਮੈਂ ਕਮੈਂਟ ਦੀ ਗੱਲ ਕਰਾਂ, ਕਿਸੇ ਰਮਨ ਨੇ ਇੱਥੇ ਕਮੈਂਟ ਕੀਤਾ ਹੋਇਆ ਕਿ ਚੰਗੇ ਵਿਸ਼ੇ ਵਾਲੀ ਫਿਲਮਾਂ ਅੱਜਕੱਲ ਕੌਣ ਬਣਾਉਂਦਾ ਹੈ, ਸਭ ਇੱਕੋ ਪਾਸੇ ਥਰਡ ਕਲਾਸ ਕਾਮੇਡੀ ਫਿਲਮ ਬਣਾ ਕੇ ਪੰਜਾਬੀ ਸਿਨੇਮਾ ਨੂੰ ਖਤਮ ਕਰਨ ਦੇ ਵਿੱਚ ਲੱਗੇ ਹੋਏ ਹੈ। ਸਲਾਮ ਅਮਰਿੰਦਰ ਗਿੱਲ ਵੀਰੇ ਨੂੰ, ਜਿਸ ਕਰਕੇ ਪੰਜਾਬੀ ਸਿਨੇਮਾ ਦੀ ਹੋਂਦ ਬਚੀ ਹੋਈ ਹੈ। ਬਹੁਤ ਸੋਹਣਾ ਟ੍ਰੇਲਰ। ਹਾਂਜੀ, ਤਾਂ ਦੇਖੋ ਕਿਤੇ ਨਾ ਕਿਤੇ ਲੋਕਾਂ ਦੇ ਜਿਹੜੇ ਆਪਾਂ ਥਾਟ ਨੇ ਉਹ ਜਾਣ ਪਾਉਂਦੇ ਆ ਇਹਨਾਂ ਵਿਸ਼ਿਆਂ ਦੇ ਬਾਰੇ।
ਬਿਲਕੁਲ ਬਿਲਕੁਲ।
ਇੱਥੇ ਜਿੱਦਾਂ ਕਿ ਇਹ ਕਹਿ ਰਹੇ ਨੇ ਕਿ ਅੱਜ ਕੱਲ ਪੰਜਾਬੀ ਸਿਨੇਮਾ ਨੂੰ ਵੀ ਬਹੁਤ ਲੋਕ ਖਤਮ ਕਰਨ ਤੇ ਤੁਲੇ ਹੋਏ ਨੇ, ਕੰਟੈਂਟ ਅੱਛਾ ਨਹੀਂ ਹੈ, ਜਿੱਦਾਂ ਕਿ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ।
ਜੀ, ਬਿਲਕੁਲ ਬਿਲਕੁਲ।
ਤਾਂ ਉਸੇ ਕੰਟੈਂਟ ਦੇ ਬੇਸ ਤੇ ਹੁਣ ਇੱਥੇ ਜਿਹੜਾ ਅਮਰਿੰਦਰ ਗਿੱਲ ਦੀ ਮੂਵੀ Daru Na Pinda Hove, ਇਹ ਗਾਣਾ ਵੀ ਹੈ ਇੱਕ, ਵੈਸੇ ਮੈਨੂੰ ਸੁਲੇਖਾ ਯਾਦ ਆ ਗਿਆ, ਦਾਰੂ ਨਾ ਪੀਂਦਾ ਹੋਵੇ ਜੀ।
ਜੀ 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 ਬਿਲਕੁਲ ਬਿਲਕੁਲ, ਦਾਰੂ ਨਾ ਪੀਂਦਾ ਹੋਵੇ, ਸੂਟਾਂ ਨਾ ਲਾਂਦਾ ਹੋਵੇ ਜੀ।
ਬਿਲਕੁਲ ਬਿਲਕੁਲ, ਤਾਂ ਇਹ ਗਾਣੇ ਦਾ ਕਾਫੀ ਹੱਦ ਤੱਕ ਲੋਕਾਂ ਨੇ ਜ਼ਿਕਰ ਵੀ ਕੀਤਾ ਹੈ ਇਸ ਮੈਸੇਜ ਦੇ ਵਿੱਚ।
ਜੀ, ਅਗਲਾ ਮੈਸੇਜ ਆ ਰਿਹਾ ਮਨਪ੍ਰੀਤ ਕੌਰ ਦਾ ਕਿ ਵਾਹਿਗੁਰੂ ਜੀ ਮਿਹਰ ਕਰਨ ਕਿ ਸਾਰੇ ਸ਼ਰਾਬ ਪੀਣ ਵਾਲੇ ਬੰਦੇ ਇਹ ਮੂਵੀ ਜ਼ਰੂਰ ਦੇਖਣ ਤੇ ਸਮਝਣ ਕਿ ਸ਼ਰਾਬ ਕਿਵੇਂ ਘਰ ਤੇ ਜ਼ਿੰਦਗੀ ਖਰਾਬ ਕਰਦੀ ਹੈ।
ਜੀ।
ਬਹੁਤ ਬਹੁਤ ਧੰਨਵਾਦ ਹੈ ਅਮਰਿੰਦਰ ਭਾਜੀ, ਜੇ ਤੁਸੀਂ ਇਸ ਐਸੇ ਕੰਟੈਂਟ ਤੇ ਮੂਵੀ ਬਣਾਈ।
ਬਿਲਕੁਲ, ਤਾਂ ਦੇਖੋ ਲੋਕਾਂ ਦੀ ਜਿਹੜੀ ਰਾਏ ਹੈ ਹਾਲਾਂਕਿ ਆਪਣੇ ਕੋਲ ਪਹੁੰਚ ਰਹੀ ਹੈ ਤੇ ਲੋਕ ਕੀ ਸੋਚ ਰਹੇ ਨੇ ਮੂਵੀ ਬਾਰੇ ਸਾਫ਼ ਤੌਰ ਤੇ ਆਪਾਂ ਜ਼ਿਕਰ ਕਰ ਸਕਦੇ ਹਾਂ।
ਜੀ ਬਿਲਕੁਲ।
ਤੇ ਜੇਕਰ ਸੁਲੇਖਾ ਇਸ ਮੂਵੀ ਦੀ ਗੱਲ ਕੀਤੀ ਜਾਵੇ, ਹਾਲਾਂਕਿ ਚਲੋ ਠੀਕ ਹੈ, ਡੀਪ ਮੈਸੇਜ ਇਹ ਮੂਵੀ ਲੈ ਕੇ ਆ ਰਹੀ ਹੈ।
ਜੀ
ਕਾਫੀ ਲੋਕਾਂ ਨੂੰ ਟ੍ਰੇਲਰ ਜਿਨ੍ਹਾਂ ਲੋਕਾਂ ਨੇ ਨਹੀਂ ਦੇਖਿਆ ਸੀ, ਉਹਨਾਂ ਲੋਕਾਂ ਨੇ ਕਾਫੀ ਪਾਸੇ ਕਿਹਾ ਵੀ ਹੋਇਆ ਸੀ ਕਿ ਇਦਾਂ ਦੀ ਮੂਵੀ ਕਿਹੜਾ ਚੜੇਗੀ ਜ਼ਿਆਦਾ, ਕਿਉਂਕਿ ਅੱਜ ਕੱਲ ਕੀ ਹੈ ਕਿ ਗਲੈਮਰ ਆ ਚੁੱਕਿਆ, ਹਰ ਚੀਜ਼ ਦੇ ਵਿੱਚ ਗਲੈਮਰ ਹੈ, ਜਿੱਦਾਂ ਕਿ ਆਪਾਂ ਨੂੰ ਪਤਾ ਹੈ।
ਜੀ ਬਿਲਕੁਲ ਬਿਲਕੁਲ। ਜੀ ਬਿਲਕੁਲ ਬਿਲਕੁਲ
ਤਾਂ ਇੱਥੇ ਮੈਂ ਦੱਸਦਾ ਦਰਸ਼ਕਾਂ ਨੂੰ, ਜੇਕਰ ਤੁਸੀਂ ਵੀ ਟ੍ਰੇਲਰ ਨਹੀਂ ਦੇਖਿਆ ਤਾਂ ਹੁਣੇ ਟ੍ਰੇਲਰ ਜਾ ਕੇ ਦੇਖੋ ਤੇ ਟ੍ਰੇਲਰ ਨੂੰ ਦੇਖ ਕੇ ਕਮੈਂਟ ਜ਼ਰੂਰ ਕਰਨਾ ਇਸ ਲਾਈਵ ਪ੍ਰੋਗਰਾਮ ਦੇ ਜ਼ਰੀਏ ਕਿ ਵਾਕਈ ਜੋ ਅਸੀਂ ਚੀਜ਼ਾਂ ਇਸ ਮੂਵੀ ਦੇ ਬਾਰੇ ਦੱਸ ਰਹੇ ਹਾਂ ਕਿ ਉਹ ਸੱਚੀਆਂ ਨੇ।
ਬਿਲਕੁਲ।
ਤਾਂ ਇੱਥੇ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਜਿੰਨਾ ਕੁ ਆਪਾਂ ਨੂੰ ਵੀ ਸਮਝ ਆਇਆ, ਅਸੀਂ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤੇ ਤੁਸੀਂ ਵੀ ਕਿਤੇ ਨਾ ਕਿਤੇ ਟ੍ਰੇਲਰ ਦੇਖੋ, ਮੂਵੀ ਦਾ ਕਿਤੇ ਨਾ ਕਿਤੇ ਜੋ ਡੀਪ ਮੈਸੇਜ ਹੈ ਉਸ ਨੂੰ ਸਮਝਣ ਦੀ ਤੁਸੀਂ ਇੱਥੇ ਪੂਰੀ ਕੋਸ਼ਿਸ਼ ਕਰ ਸਕਦੇ ਹੋ।
ਹੂੰ ਜੀ ਬਿਲਕੁਲ ਬਿਲਕੁਲ।
ਜੇਕਰ ਆਪਾਂ ਅਗਲੇ ਕਿਤੇ ਨਾ ਕਿਤੇ ਕਮੈਂਟ ਦੀ ਗੱਲ ਕਰਦੇ ਹਾਂ ਤਾਂ ਇੱਥੇ ਕਿਤੇ ਤੀਰਥ ਸਿੰਘ ਨੇ ਮੈਸੇਜ ਕੀਤਾ ਹੋਇਆ ਹੈ, ਉਡੀਕਾਂ ਤੇਰੀਆਂ ਸੱਚੀ ਦਿਲ ਜਿੱਤ ਲਿਆ, ਵਾਹ। ਤਾਂ ਕਿਤੇ ਨਾ ਕਿਤੇ ਦੇਖੋ ਮੂਵੀ ਆਉਣ ਤੋਂ ਪਹਿਲਾਂ ਹੀ ਜਿਹੜਾ ਜਨਤਾ ਦਾ ਭਰਵਾਂ ਪਿਆਰ ਹੈ ਉਹ ਮਿਲਣਾ ਸ਼ੁਰੂ ਹੋ ਗਿਆ ਹੈ। ਤਾਂ ਇੱਥੇ ਲੋਕ ਸੱਚੇ ਦਿਲ ਤੋਂ ਜਿਹੜੀ ਉਡੀਕ ਹੈ ਫਿਲਮ ਦੀ ਉਹ ਕਰ ਰਹੇ ਨੇ। ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਅੱਛੇ ਕੰਟੈਂਟ ਦੀ ਵੇਟ ਤਾਂ ਹਰ ਕਿਸੇ ਨੂੰ ਹੁੰਦੀ ਹੈ।
ਹਰ ਕਿਸੇ ਨੂੰ ਸੀ, ਬਿਲਕੁਲ ਬਿਲਕੁਲ।
ਤੇ ਸੁਲੇਖਾ, ਇੱਥੇ ਮੈਂ ਦੱਸਣਾ ਚਾਹਾਂਗੀ ਕਿ ਇਸ ਮੂਵੀ ਦਾ ਵੇਟ ਹੁਣ ਮੈਨੂੰ ਵੀ ਖੁਦ ਨੂੰ ਵੀ ਹੈ ਜੀ।
ਬਿਲਕੁਲ ਬਿਲਕੁਲ, ਐਸੀ ਮੂਵੀਆਂ ਜੋ ਰੀਅਲ ਕੰਟੈਂਟ ਤੇ, ਜਿਵੇਂ ਆਪਾਂ ਪਿਛਲੇ ਪ੍ਰੋਗਰਾਮਾਂ ਦੇ, ਬਾਲੀਵੁੱਡ ਦੇ ਪ੍ਰੋਗਰਾਮਾਂ ਦੇ ਵਿੱਚ ਦੱਸਦੇ ਆ ਰਹੇ ਹਾਂ ਕਿ ਕੰਟੈਂਟ, ਕੰਟੈਂਟ, ਕੰਟੈਂਟ।
ਜੀ। ਬਿਲਕੁਲ।
ਫਿਲਹਾਲ ਕੰਟੈਂਟ ਹਾਜ਼ਰ ਹੈ ਸਿਨੇਮਾ ਦੇ ਵਿੱਚ ਦੋ ਵੱਡੀ ਮੂਵੀਜ਼ ਦੇ ਨਾਲ, Daru Na Pinda Hove ਤੇ stree 2, ਦੋਨੋਂ ਹੀ ਬਹੁਤ ਹੀ ਬਿਹਤਰੀਨ ਮੂਵੀਜ਼ ਨੇ। ਰਕਸ਼ਾ ਬੰਧਨ ਆ ਰਿਹਾ ਹੈ, ਇਸੀ ਦੇ ਚਲਦੇ ਹੀ ਇਸੀ ਮੰਥ ਦੇ ਵਿੱਚ Daru Na Pinda Hove 2 ਅਗਸਤ ਨੂੰ ਮੂਵੀ ਹੈ ਰਿਲੀਜ਼ ਹੋਏਗੀ, ਤਾਂ ਪਲੀਜ਼ ਸਾਰੇ ਜਾ ਕੇ ਮੂਵੀ ਦੇਖ ਕੇ ਜ਼ਰੂਰ ਆਣਾ ਤੇ ਉਸ ਦਾ ਵੀ ਰਿਵਿਊ ਦੇਣਾ ਤਾਂ ਕਿ ਅਸੀਂ ਇੱਕ ਹੋਰ ਐਪੀਸੋਡ ਤੁਹਾਡੇ ਲਈ ਲੈ ਕੇ ਆਈਏ।
ਜੀ। ਦੇਖਣਾ ਜੀ।
ਤੇ ਮਾਨਸ਼ੂ ਜੀ, ਅਗਲਾ ਕਮੈਂਟ ਦੇਖਣਾ।
ਹਾਂਜੀ, ਅਗਲਾ ਕਮੈਂਟ ਇੱਥੇ ਕਿਸੇ ਰਾਏ ਭੱਟੀ ਨੇ ਕੀਤਾ ਹੋਇਆ, ਰਾਏ ਭੱਟੀ, ਤੇ ਇੱਥੇ ਇਹਨਾਂ ਨੇ ਲਿਖਿਆ ਕਿ ਮੈਂ ਹੁਣੇ ਹੀ ਕਮੈਂਟ ਕਰ ਦੇਣਾ ਕਿ ਜਿਹੜਾ ਬੰਦਾ ਐਕਸ਼ਨ ਜਾਂ ਕਾਮੇਡੀ ਦੇਖਣ ਦਾ ਚਾਹਵਾਨ ਹੈ ਉਹ ਇਹ ਮੂਵੀ ਨਾ ਦੇਖੇ।
ਜੀ।
ਫਿਲਮ ਦਾ ਵਿਸ਼ਾ ਬਹੁਤ ਗਹਿਰਾ ਤੇ ਗੰਭੀਰ ਹੈ, ਵਾਕਈ ਬਹੁਤ ਗਹਿਰਾ ਹੈ, ਤੇ ਵੇਖਣ ਤੋਂ ਬਾਅਦ ਕੋਈ ਨਾ ਭੰਡੇ ਕਿ ਮੂਵੀ 'ਚ ਮਜ਼ਾ ਨਹੀਂ ਆਇਆ।
<laughs> ਜੀ, ਬਹੁਤ ਗਹਿਰਾ ਹੈ।
ਜਿਹੜੇ ਕਹਿੰਦੇ ਨੇ ਪੰਜਾਬੀ 'ਚ ਕੱਲੀ ਕਾਮੇਡੀ ਬਣਦੀ ਹੈ, ਉਹ ਸੂਝਵਾਨ ਤਾਂ ਜ਼ਰੂਰ ਜਾਣ, ਰਾਜੀਵ ਭਾਜੀ ਤੇ ਅਮਰਿੰਦਰ ਵੀਰੇ ਨੇ ਪਹਿਲਾਂ ਲਵ ਪੰਜਾਬ ਸਾਡੀ ਝੋਲੀ ਪਾਈ ਸੀ, ਉਹੀ ਜੋੜੀ ਦੁਬਾਰਾ ਆਈ ਹੈ ਨਵਾਂ ਵਿਸ਼ਾ ਲੈ ਕੇ।
ਵਿਸ਼ਾ ਲੈ ਕੇ।
ਵਾਹ ਵਾਹ ਵਾਹ! ਕਿਤੇ ਨਾ ਕਿਤੇ ਆਪਾਂ ਕਮੈਂਟਾਂ ਦੀ ਵੀ ਬਾਕੀ ਸਰਾਹਨਾ ਕਰਦੇ ਕਿ ਕਾਫੀ ਹੱਦ ਤੱਕ ਲੋਕ ਜਿਹੜੇ ਨੇ ਕਮੈਂਟ ਕਾਫੀ ਅੱਛੇ ਕਰਦੇ ਨੇ,
ਜੀ, ਕਾਫੀ ਲੋਕ ਮਤਲਬ ਅਮਰਿੰਦਰ ਗਿੱਲ ਨੂੰ ਪਸੰਦ ਵੀ ਕਰ ਰਹੇ ਨੇ, ਸਪੋਰਟ ਵੀ ਕਰ ਰਹੇ ਨੇ ਮੂਵੀ ਨੂੰ ਲੈ ਕੇ, ਕਿਉਂਕਿ ਕਾਫੀ ਦੇਰ ਬਾਅਦ ਐਸੀ ਮੂਵੀ ਜੋ ਰਿਲੀਜ਼ ਹੋਈ ਹੈ ਜਿਸ ਦਾ ਲੋਕਾਂ ਨੂੰ ਇੰਤਜ਼ਾਰ ਸੀ।
ਪਸੰਦ ਕਰਦੇ ਨੇ ਜੀ। ਦੇਖੋ, ਬਿਲਕੁਲ ਸੁਲੇਖਾ, ਗੱਲ ਉਹੀ ਹੈ ਕਿ ਮੂਵੀ ਦਾ ਵਿਸ਼ਾ ਕੀ ਹੈ, ਕਿਉਂਕਿ ਲੋਕਾਂ ਨੂੰ ਜਿੱਦਾਂ ਦਾ ਕੰਟੈਂਟ ਚਾਹੀਦਾ, ਲੋਕਾਂ ਦੀ ਝੋਲੀ ਉਦਾਂ ਦਾ ਕੰਟੈਂਟ ਪਾਉਣਾ ਜ਼ਰੂਰੀ ਹੈ, ਕਿਉਂਕਿ ਅੱਜ ਕੱਲ ਕੰਟੈਂਟ ਨੂੰ ਲੈ ਕੇ ਬਹੁਤ ਸਾਰੀਆਂ ਜਿਹੜੀਆਂ ਕਿਤੇ ਨਾ ਕਿਤੇ ਕਮੀਆਂ ਆਪਣੇ ਕੋਲ ਵੀ ਨਿਕਲ ਕੇ ਆਉਂਦੀਆਂ ਨੇ।
ਬਿਲਕੁਲ ਬਿਲਕੁਲ। ਜੀ
ਆਪਾਂ ਜੇਕਰ ਬਾਲੀਵੁੱਡ ਦੀ ਵੀ ਗੱਲ ਕਰਦੇ, ਬਾਲੀਵੁੱਡ 'ਚ ਵੀ ਕੰਟੈਂਟ ਦੀ ਕਮੀ ਹੁੰਦੀ ਜਾ ਰਹੀ ਹੈ। ਪੰਜਾਬੀ ਸਿਨੇਮਾ ਦੇ ਵਿੱਚ ਵੀ ਕਾਫੀ ਲੋਕਾਂ ਦਾ ਦੇਖੋ ਇੱਥੇ ਕਹਿਣਾ ਹੈ ਕਿ ਕਿਤੇ ਨਾ ਕਿਤੇ ਕਾਮੇਡੀ ਜ਼ਿਆਦਾ ਮੂਵੀਜ਼ ਬਣ ਰਹੀਆਂ ਨੇ ਜਾਂ ਫਿਰ ਲਵ ਟ੍ਰਾਇੰਗਲਸ ਹੋ ਗਏ ਉਹਨਾਂ ਤੇ।
ਬਿਲਕੁਲ।
ਤੇ ਅਗਲਾ ਮੈਸੇਜ ਜੇਕਰ ਆਪਾਂ ਦੇਖੀਏ ਸੁਲੇਖਾ, ਅਗਲਾ ਮੈਸੇਜ ਕੀ ਹੈ ਇੱਥੇ ਜ਼ਰਾ ਦੇਖੋ।
ਹਾਂ, ਜ਼ਿੰਦਗੀ ਵਿੱਚ ਕਿਸੇ ਸ਼ਖਸ ਦੇ ਆਉਣ ਜਾਂ ਜਾਣ ਨਾਲ ਜ਼ਿੰਦਗੀ ਉੱਪਰ ਕਿੰਨਾ ਖੂਬਸੂਰਤ ਪ੍ਰਭਾਵ ਪੈ ਸਕਦਾ ਹੈ, ਇਹ ਜੋ ਮੈਂ ਪਹਿਲਾਂ ਹੀ ਦੱਸ ਚੁੱਕੀ ਹਾਂ।
ਹੂੰ ਹੂੰ ਹੂੰ
ਇਸ ਫਿਲਮ ਵਿੱਚ ਬਹੁਤ ਹੀ ਖੂਬਸੂਰਤੀ ਨਾਲ ਦੇਖਣ ਨੂੰ ਮਿਲਦਾ ਹੈ। ਬਿਲਕੁਲ ਬਿਲਕੁਲ, ਇਹ ਬਿਲਕੁਲ ਮੈਂ ਪਹਿਲਾਂ ਹੀ ਦਰਸ਼ਕਾਂ ਨੂੰ ਦੱਸ ਚੁੱਕੀ ਹਾਂ ਕਿ ਕਿਸੇ ਦੇ ਆਉਣ ਜਾਂ ਜਾਣ ਨਾਲ ਕਿੰਨਾ ਇਫੈਕਟ ਪੈਂਦਾ ਹੈ।
ਹੂੰ ਬਹੁਤ ਇਫੈਕਟ ਪੈਂਦਾ ਜੀ, ਬਿਲਕੁਲ ਬਿਲਕੁਲ।
ਮੂਵੀ ਵਿੱਚ ਦੇਖਿਆ ਜਾਵੇ ਕਿ ਅਮਰਿੰਦਰ ਗਿੱਲ ਕੋਲ ਇੱਕ ਛੋਟੀ ਜਿਹੀ ਕੁੜੀ ਆਂਦੀ ਹੈ, ਜਿਸ ਦੇ ਕਾਰਨ ਉਹ ਆਪਣੇ ਆਪ ਨੂੰ ਥੋੜਾ ਚੇਂਜ ਕਰਨ ਦੀ ਕੋਸ਼ਿਸ਼ ਕਰਦੇ ਆ।
ਚੇਂਜ ਕਰਦਾ ਹੈ।
ਇੱਕ ਛੋਟੇ ਜਿਹੇ ਬੱਚਾ ਜੋ ਇੱਕ ਅਲਕੋਹਲਿਕ ਪਰਸਨ ਹੈ, ਉਸ ਨੂੰ ਚੇਂਜ ਕਰਨ ਦੀ ਡਿਮਾਂਡ ਰੱਖਦੀ ਹੈ ਤਾਂ ਕਿ ਕਿਵੇਂ ਜਿਹੜੀ ਉਸਦੀ ਜੋ ਲਾਈਫ ਹੈ ਉਹ ਸੈਟਲ ਡਾਊਨ ਹੋ ਜਾਏ।
ਬਿਲਕੁਲ। ਤੇ ਜੇਕਰ ਆਪਾਂ ਅਗਲੇ ਕਮੈਂਟ ਦਾ ਰੁਖ ਕਰੀਏ ਤਾਂ ਇੱਥੇ ਕਿਸੇ ਨੇ ਕਮੈਂਟ ਲਿਖਿਆ ਹੈ, ਇਹਨਾਂ ਨੇ ਲਿਖਿਆ ਕਿ ਬਹੁਤ ਵਧੀਆ ਮੈਸੇਜ ਦਿੱਤਾ ਮੂਵੀ ਵਿੱਚ, ਨਹੀਂ ਅੱਜ ਕੱਲ ਤੇ ਇੱਕੋ ਕਨਸੈਪਟ ਤੇ ਫਿਲਮਾਂ ਬਣ ਰਹੀਆਂ ਨੇ। ਜੀ, ਕਨਸੈਪਟ ਤੇ ਹਮੇਸ਼ਾ ਹੀ ਗੱਲ ਹੁੰਦੀ ਹੈ ਇੱਥੇ ਫਿਲਮਾਂ ਦੇ ਕਨਸੈਪਟ ਤੇ। ਅੱਗੇ ਇਹਨਾਂ ਨੇ ਲਿਖਿਆ ਕਿ ਲੋਕਾਂ ਨੂੰ ਇਸ ਫਿਲਮ ਤੋਂ ਬਹੁਤ ਕੁਝ ਸਿੱਖਣ ਨੂੰ ਮਿਲੇਗਾ, ਦੂਜਾ ਪਾਸਾ ਜੋ ਆਪਾਂ ਸੋਚਦੇ ਨਹੀਂ, ਕਿੰਨੇ ਹੀ ਲੋਕ ਇਹ ਦਾਰੂ ਕਰਕੇ ਦੁਨੀਆ ਤੋਂ ਚਲੇ ਗਏ ਤੇ ਪਿੱਛੇ ਉਹਨਾਂ ਦੇ ਘਰਦਿਆਂ ਕੋਲ ਪਛਤਾਉਣ ਤੋਂ ਬਿਨਾਂ ਕੁਝ ਨਹੀਂ ਰਿਹਾ।
ਬਿਲਕੁਲ। ਜੀ ਜੀ ਬਿਲਕੁਲ ਬਿਲਕੁਲ।
ਜੀ ਬਿਲਕੁਲ। ਤਾਂ ਦੇਖੋ, ਇੱਕ ਜ਼ਿੰਦਗੀ ਜਿੱਦਾਂ ਇੱਕ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਲੋਕ ਇੱਥੇ ਨਸ਼ਾ ਕਰਦੇ ਨੇ, ਉਹਨਾਂ ਦੀ ਜ਼ਿੰਦਗੀ ਵਿੱਚ ਕਿਹੜੇ ਸਰਕਮਸਟੈਂਸਸ ਨੇ ਜਿਹੜੇ ਚੱਲ ਰਹੇ ਹੁੰਦੇ ਨੇ, ਤਾਂ ਇੱਥੇ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਹੱਦ ਤੱਕ ਉਹ ਲੋਕ ਇੱਥੇ ਕਮੈਂਟ ਵੀ ਕਰ ਰਹੇ ਨੇ।
ਜੀ ਬਿਲਕੁਲ ਬਿਲਕੁਲ।
ਤਾਂ ਦੇਖੋ, ਕਿਤੇ ਨਾ ਕਿਤੇ ਅੱਛੀ ਮੂਵੀ, ਅੱਛਾ ਕਨਸੈਪਟ ਹੈ, ਤਾਂ ਵਾਕਈ ਇੱਥੇ ਲੋਕਾਂ ਨੂੰ ਦੇਖਣਾ ਚਾਹੀਦਾ ਹੈ ਕਿ ਕਿਉਂਕਿ ਇਦਾਂ ਦਾ ਜਿਹੜਾ ਕੰਟੈਂਟ ਹੈ ਸੁਲੇਖਾ, ਕਾਫੀ ਹੱਦ ਤੱਕ ਮੈਨੂੰ ਲੱਗਦਾ ਰੇਅਰ ਕੰਟੈਂਟ ਬਣਦਾ ਹੈ ਤੇ ਪੰਜਾਬ ਦੇ ਰਿਲੇਟਡ ਜਿਹੜੀ ਫਿਲਮਾਂ ਨੇ ਉਹ ਬਹੁਤ ਘੱਟ।
ਜੀ ਜੀ ਜੀ। ਜੀ। ਜੀ।
ਇੱਕ ਸਮਾਂ ਸੀ ਜਦੋਂ ਪੰਜਾਬ ਦੇ ਨਾਲ ਜੋ ਰਿਲੇਟਡ ਮੂਵੀਜ਼ ਨੇ ਉਹ ਬਣਦੀਆਂ ਸੀ, ਪਰ ਹੁਣ ਇਹ ਥੋੜਾ ਚਲਨ ਘੱਟ ਹੋ ਗਿਆ। ਫਿਲਹਾਲ ਇੱਥੇ ਅਮਰਿੰਦਰ ਗਿੱਲ ਦੀ ਜੇਕਰ ਗੱਲ ਕੀਤੀ ਜਾਵੇ, ਬਹੁਤ ਅੱਛੇ ਕਲਾਕਾਰ ਨੇ, ਸਿੰਗਰ ਨੇ, ਜੋ ਕਿ ਆਪਣੀ ਸੁਰੀਲੀ ਆਵਾਜ਼ ਦੇ ਵਿੱਚ ਗਾਉਂਦੇ ਵੀ ਨੇ, ਆਪਣੀ ਅੱਛੀ ਜਿਹੜੀ ਅਦਾਕਾਰੀ ਵੀ ਹੈ।
ਜੀ।
ਉਹ ਵੀ ਕਰਦੇ ਨੇ। ਤਾਂ ਇੱਥੇ ਆਪਾਂ ਨੂੰ ਵੀ ਚਾਹੀਦਾ ਹੈ ਕਿ ਉਹਨਾਂ ਦੀ ਫਿਲਮ ਨੂੰ ਪੂਰਾ ਪੂਰਾ ਸਪੋਰਟ ਕੀਤਾ ਜਾਣਾ ਚਾਹੀਦਾ, ਕਿਉਂਕਿ ਅੱਛਾ ਕਨਸੈਪਟ ਹੈ।
ਜੀ ਜੀ, ਬਿਲਕੁਲ ਬਿਲਕੁਲ, ਕਿਉਂਕਿ ਨਸ਼ਾ punjab ਦਾ ਬਹੁਤ ਜ਼ਿਆਦਾ ਵੱਡਾ ਮੁੱਦਾ ਹੈ, ਜਿਸ ਨੂੰ ਲੈ ਕੇ ਅਮਰਿੰਦਰ ਗਿੱਲ ਪਰਦੇ ਤੇ ਪੇਸ਼ ਹੋ ਰਹੇ ਨੇ।
ਜੀ।
ਤਾਂ ਬਹੁਤ ਹੀ ਜ਼ਿਆਦਾ ਡੀਪ ਮੈਸੇਜ ਹੈ ਜੋ ਫਿਲਮ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਜਾਂ ਫਿਰ ਇੱਕ ਹੋਰ ਜੇ ਦੇਖਿਆ ਜਾਵੇ, ਅਮਰਿੰਦਰ ਗਿੱਲ ਨੇ ਜੋ ਫੀਮੇਲਸ ਦਾ ਜੋ ਕਨਸੈਪਟ ਹੈ, ਰੀਅਲ ਪੋਜੀਸ਼ਨ ਜੋ ਦੇਖ ਕੇ ਉਹਨਾਂ ਨੇ ਫੀਲ ਕਰਕੇ ਮੂਵੀਜ਼ ਦੇ ਵਿੱਚ ਸ਼ਾਇਦ ਕਿਤੇ ਨਾ ਕਿਤੇ ਯੂਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ।
I think ਤਾਂ ਹੀ ਜੋ ਲੋਕ ਨੇ ਕਾਫੀ ਰਿਲੇਟ ਹੋ ਰਹੇ ਨੇ, ਇਮੋਸ਼ਨਲੀ ਵੀ ਕਾਫੀ ਲੋਕ ਅਟੈਚਡ ਹੋ ਰਹੇ ਨੇ ਮੂਵੀ ਨੂੰ ਲੈ ਕੇ।
ਜੀ, ਬਿਲਕੁਲ। ਤੇ ਹੋਰ ਜੇਕਰ ਕਮੈਂਟਾਂ ਦਾ ਆਪਾਂ ਰੁਖ ਕਰਦੇ ਹਾਂ ਤਾਂ ਇੱਥੇ ਕਿਸੇ ਚਰਨਜੀਤ ਸਿੰਘ ਨੇ ਲਿਖਿਆ ਕਿ ਦਿਲ ਨੂੰ ਛੂਹਣ ਵਾਲੀ ਮੂਵੀ ਹੈ, ਜਿਨ੍ਹਾਂ ਦੇ ਪਿਓ ਸ਼ਰਾਬ ਪੀਂਦੇ ਨੇ, ਲੜਦੇ ਨੇ, ਉਹਨਾਂ ਨੂੰ ਇਹ ਮੂਵੀ ਜ਼ਰੂਰ ਦੇਖ ਲੈਣੀ ਚਾਹੀਦੀ ਹੈ, ਜਿੱਦਾਂ ਕਿ ਅਸੀਂ ਵੀ ਦੱਸ ਹੀ ਦਿੱਤਾ ਤੁਹਾਨੂੰ, ਕਿਉਂਕਿ ਫਿਲਮ ਸਮਾਜ ਦਾ ਸ਼ੀਸ਼ਾ ਹੁੰਦਾ ਹੈ।
ਜੀ ਬਿਲਕੁਲ।
ਇਹਨਾਂ ਨੇ ਲਿਖਿਆ ਕਿ ਇੱਕ ਮੂਵੀ ਜਿਹੜੀ ਹੈ ਉਹ ਸਮਾਜ ਦਾ ਸ਼ੀਸ਼ਾ ਹੁੰਦਾ ਹੈ, ਤੇ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਵਾਕਈ ਮੂਵੀ ਸਮਾਜ ਦਾ ਸ਼ੀਸ਼ਾ ਹੁੰਦਾ ਹੈ।
ਜੀ ਬਿਲਕੁਲ ਬਿਲਕੁਲ।
ਇੱਥੇ ਕਿਤੇ ਨਾ ਕਿਤੇ ਮੂਵੀ ਦਾ ਜਿਹੜਾ ਹੁਣ ਕੰਟੈਂਟ ਹੈ ਉਹ ਕਾਫੀ ਹੱਦ ਤੱਕ ਦੇਖ ਲੈਣਾ ਚਾਹੀਦਾ ਆਪਾਂ ਨੂੰ, ਕਿਤੇ ਨਾ ਕਿਤੇ ਗੰਭੀਰਤਾ ਦੇ ਨਾਲ ਇਸ ਮੂਵੀ ਨੂੰ ਹੁਣ ਲੈਣਾ ਚਾਹੀਦਾ। ਇੱਥੇ ਫਿਲਹਾਲ ਆਪਾਂ ਕਹਿ ਸਕਦੇ ਹਾਂ ਕਿ ਲੋਕ ਜਿਹੜੇ ਨੇ ਉਹ ਕਿਸ ਤਰੀਕੇ ਦੇ ਨਾਲ ਮੂਵੀ ਨੂੰ ਲੈਂਦੇ ਨੇ, ਤਾਂ ਫਿਲਹਾਲ ਆਉਣ ਵਾਲਾ ਸਮਾਂ ਇੱਥੇ ਦੱਸ ਸਕਦਾ ਹੈ।
ਮਾਈਕ। ਤੇ ਮਾਨਸ਼ੂ ਜੀ, ਜਿੱਥੇ ਗੱਲ ਕੀਤੀ ਜਾਵੇ ਤੁਹਾਡੀ ਫਿਲਮ ਦੀ, ਬਹੁਤ ਹੀ ਅੱਛਾ ਕੰਟੈਂਟ ਹੈ, ਲੋਕ ਕਾਫੀ ਹੱਦ ਤੱਕ ਕਹਿ ਰਹੇ ਨੇ।
ਜੀ।
ਤੇ ਜਿਹੜੀ ਤੁਸੀਂ ਲਾਸਟ ਕਮੈਂਟ ਪੜਿਆ ਚਰਨਜੀਤ ਸਿੰਘ ਦਾ, ਤੇ ਅਸੀਂ ਉਹਨਾਂ ਦੇ ਫਾਦਰ ਨੂੰ ਰਿਕੁਐਸਟ ਕਰਾਂਗੇ ਕਿ ਤੁਹਾਡੀ ਡਾਟਰ ਹੈ ਜੋ ਰਿਕੁਐਸਟ ਕਰ ਰਹੀ ਹੈ, ਤਾਂ ਪਲੀਜ਼ ਤੁਸੀਂ ਇਹ ਫਿਲਮ ਜ਼ਰੂਰ ਦੇਖਣਾ।
ਜੀ।
ਮਾਈਕ ਉੱਪਰ ਕਰੋ।
ਬਿਲਕੁਲ ਬਿਲਕੁਲ ਬਿਲਕੁਲ। ਤੇ ਜੇਕਰ ਇੱਥੇ ਆਪਾਂ ਹੁਣ ਗੱਲ ਕਰਦੇ ਹਾਂ ਸੁਲੇਖਾ ਇਸ ਮੂਵੀ ਦੀ, ਤਾਂ ਹਾਲਾਂਕਿ ਮੂਵੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ ਆ ਦੇਖੋ ਆਪਣੇ ਕੋਲ ਕਮੈਂਟ ਨੇ।
ਹੂੰ ਹੂੰ
ਤੇ ਹੁਣ ਜੇਕਰ ਆਪਾਂ ਦਰਸ਼ਕਾਂ ਨੂੰ ਇੱਕ ਵਾਰ ਦੱਸ ਦਈਏ ਕਿ ਇੱਥੇ ਇੱਕ ਵਾਰ ਫਿਰ ਤੋਂ ਮੈਂ ਜਿਹੜਾ ਕਿਤੇ ਨਾ ਕਿਤੇ
ਜੀ ਬਿਲਕੁਲ ਬਿਲਕੁਲ। ਇੱਕ ਨਿਊ ਅਪਡੇਟ ਹੈ ਮਾਨਸ਼ੂ ਜੀ, ਆ ਰਹੀ ਹੈ, ਚੈੱਕ ਕਰੋ ਨਵੇਂ ਕਮੈਂਟਸ।
ਜੀ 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 ਬਿਲਕੁਲ ਬਿਲਕੁਲ, ਨਵੇਂ ਕਮੈਂਟ ਜਿਹੜੇ ਆ ਰਹੇ ਨੇ ਬਿਲਕੁਲ।
ਜੀ।
ਤੇ ਇੱਥੇ ਸੁਲੇਖਾ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਹੱਦ ਤੱਕ ਅੱਛੇ ਕਮੈਂਟ ਨੇ, ਤੇ ਜਿਨ੍ਹਾਂ ਨੇ ਟਰੋਲ ਕਰਨਾ ਉਹ ਟਰੋਲ ਵੀ ਕਰੀ ਜਾਣਗੇ, ਪਰ ਹਾਂ ਅੱਛੇ ਕੰਟੈਂਟ ਨੂੰ ਇੱਥੇ ਟਰੋਲ ਕਰਨ ਵਾਲੇ ਬਹੁਤ ਘੱਟ ਹੁੰਦੇ ਨੇ।
ਜੀ ਬਿਲਕੁਲ ਬਿਲਕੁਲ।
ਤਾਂ ਆਪਾਂ ਕਹਿ ਸਕਦੇ ਹਾਂ ਕਿ ਅੱਛੇ ਕਮੈਂਟ ਨੂੰ ਟਰੋਲ ਜਿਹੜਾ ਹੈ ਉਹ ਬਹੁਤ ਘੱਟ ਲੋਕ ਕਰਦੇ ਨੇ।
ਜੀ ਜੀ ਬਿਲਕੁਲ।
ਤੇ ਇੱਥੇ ਇੱਕ ਵਾਰ ਫਿਰ ਤੋਂ ਮੈਂ ਦੱਸਦਾ ਕਿ ਟ੍ਰੇਲਰ ਦੇ ਵਿੱਚ ਕੀ ਦੇਖਣ ਨੂੰ ਮਿਲਦਾ ਹੈ। ਫਿਲਹਾਲ ਤਾਂ ਤੁਸੀਂ ਖੁਦ ਟ੍ਰੇਲਰ ਦੇਖ ਲਓ ਤਾਂ ਜ਼ਿਆਦਾ ਬੈਸਟ ਹੈ।
ਜੀ ਬਿਲਕੁਲ ਬਿਲਕੁਲ।
ਕਿਉਂ? ਕਿਉਂਕਿ ਜੇਕਰ ਖੁਦ ਟ੍ਰੇਲਰ ਦੇਖੋਗੇ ਤਾਂ ਕਾਫੀ ਹੱਦ ਤੱਕ ਇਹ ਟ੍ਰੇਲਰ ਜਿਹੜਾ ਹੈ ਮਜ਼ੇਦਾਰ ਵੀ ਲੱਗੇਗਾ ਤੇ ਤੁਹਾਨੂੰ ਸੋਹਣਾ ਵੀ ਲੱਗੇਗਾ।
ਜੀ ਤੇ ਲੋਕਾਂ ਜੀ ਦੁਬਾਰਾ ਰਿਪੀਟ ਕਰ।
ਇੱਕ ਵਾਰ ਹੁਣ ਇੱਥੇ ਸਟੋਰੀ ਜਿਹੜੀ ਹੈ ਦੁਬਾਰਾ ਮੈਂ ਦੱਸਦਾ ਦਰਸ਼ਕਾਂ ਨੂੰ, ਤਾਂ ਇੱਥੇ ਸਟੋਰੀ ਕੁਛ ਇਦਾਂ ਹੈ ਕਿ ਅਮਰਿੰਦਰ ਗਿੱਲ ਨੂੰ ਬਚਪਨ ਤੋਂ ਹੀ ਸ਼ਰਾਬ ਦੀ ਜਿਹੜੀ ਲਤ ਹੈ ਉਹ ਲਵਾ ਦਿੱਤੀ ਜਾਂਦੀ ਹੈ।
ਜੀ ਬਿਲਕੁਲ। ਜੀ ਬਿਲਕੁਲ।
ਦੂਜੇ ਪਾਸੇ ਜੇਕਰ ਆਪਾਂ ਦੇਖੀਏ ਕਿ ਅੱਗੇ ਜਾ ਕੇ ਸਟੋਰੀ ਦੇ ਵਿੱਚ ਇੱਕ ਛੋਟੀ ਜਿਹੀ ਬੱਚੀ ਉਸਦੇ ਲਾਈਫ ਦੇ ਵਿੱਚ ਆਉਂਦੀ ਹੈ, ਜਿਸ ਨੂੰ ਰੱਖਣਾ ਹੁੰਦਾ ਉਸਨੇ, ਤਾਂ ਕਿਤੇ ਨਾ ਕਿਤੇ ਉਸਦੀ ਮਦਰ ਫਾਦਰ ਨਹੀਂ ਹੁੰਦੇ ਬੱਚੀ ਦੇ, ਤਾਂ ਜਿਹੜੀ ਛੋਟੀ ਬੱਚੀ ਹੈ ਉਹ ਆਪਾਂ ਕਹਿ ਸਕਦੇ ਹਾਂ ਕਿ ਇੱਥੇ ਕਾਫੀ ਹੱਦ ਤੱਕ ਉਹਨਾਂ ਨੂੰ ਪਰੇਸ਼ਾਨ ਵੀ ਕਰਦੀ ਹੈ, ਉਹਨਾਂ ਤੇ ਚਿੜਦੀ ਵੀ ਹੈ, ਤੇ ਬਹੁਤ ਕਾਮੇਡੀ ਮਜ਼ਾਕ ਹਰ ਚੀਜ਼ ਦੇਖਣ ਨੂੰ ਮਿਲਦੀ ਹੈ।
ਜੀ ਨਹੀਂ ਹੁੰਦੇ। ਬਿਲਕੁਲ ਬਿਲਕੁਲ। ਜੀ
ਪਰ ਜੇਕਰ ਆਪਾਂ ਇੱਥੇ ਗੱਲ ਕਰਦੇ ਹਾਂ ਮੂਵੀ ਦੀ, ਤਾਂ ਐਂਡ ਦੇ ਵਿੱਚ ਮੂਵੀ ਦੇ ਵਿੱਚ ਕੁਝ ਟਵਿਸਟ ਆਉਂਦਾ ਹੈ, ਟਰਨ ਆਉਂਦਾ ਹੈ, ਤਾਂ ਇਸ ਮੂਵੀ ਦੇ ਵਿੱਚ ਅਮਰਿੰਦਰ ਗਿੱਲ ਜਿਹੜੇ ਨੇ ਉਹ ਸ਼ਰਾਬ ਪੀਣੀ ਬੰਦ ਕਿੱਦਾਂ ਕਰਨਗੇ, ਉਹ ਆਪਾਂ ਫਿਲਹਾਲ ਦੇਖ ਸਕਦੇ ਹਾਂ ਤੇ ਕਿਸ ਤਰੀਕੇ ਦੇ ਨਾਲ ਇਸ ਮੂਵੀ ਦੇ ਵਿੱਚ ਅਦਾਕਾਰੀ ਕੀਤੀ ਗਈ ਹੈ, ਕਿਹੜੇ ਕਿਹੜੇ ਸਟਾਰ ਕਾਸਟ ਨੇ, ਉਹ ਕੰਮ ਕਿੱਦਾਂ ਦੇ ਕਰਨਗੇ।
ਬਿਲਕੁਲ ਬਿਲਕੁਲ। ਜੀ। ਹੂੰ
ਤਾਂ ਇੱਥੇ ਤੁਸੀਂ ਵੀ ਜੇਕਰ ਅਜੇ ਤੱਕ ਇਹ ਟ੍ਰੇਲਰ ਨਹੀਂ ਦੇਖਿਆ ਤਾਂ ਜਾ ਕੇ ਇਹ ਟ੍ਰੇਲਰ ਜ਼ਰੂਰ ਦੇਖੋ। ਤੇ ਅੱਗੇ ਜੇਕਰ ਆਪਾਂ ਸਤਰੀ ਮੂਵੀ ਦੀ ਗੱਲ ਕਰਦੇ ਹਾਂ ਸੁਲੇਖਾ, ਤਾਂ ਸਤਰੀ ਮੂਵੀ ਬਾਰੇ ਇੱਕ ਵਾਰ ਦੱਸ ਦਿਓ ਦਰਸ਼ਕਾਂ ਨੂੰ।
ਹਾਂ, ਜੋ ਮਾਨਸੀ ਜੀ ਸਤਰੀ ਮੂਵੀ ਹੈ, ਉਹ 30 ਆਫ ਅਗਸਤ ਨੂੰ ਜੋ ਰਿਲੀਜ਼ ਹੋਏਗੀ। ਫਿਲਹਾਲ ਟ੍ਰੇਲਰ ਹੈ ਜੋ ਰਿਲੀਜ਼ ਹੋ ਚੁੱਕਿਆ ਹੈ ਤੇ ਲੋਕ ਕਾਫੀ ਜ਼ਿਆਦਾ ਐਕਸਾਈਟਡ ਸੀ ਪਾਰਟ 2 ਦੇ ਲਈ, ਜਿਸ ਦੇ ਵਿੱਚ ਸ਼ਰਧਾ ਕਪੂਰ ਤੇ ਆਪਣੇ ਰਾਜਕੁਮਾਰ ਰਾਓ ਦੇਖਣ ਨੂੰ ਮਿਲ ਰਹੇ ਨੇ ਮੂਵੀ ਦੇ ਵਿੱਚ ਤੇ ਨਾਲ ਪੰਕਜ ਤ੍ਰਿਪਾਠੀ ਵੀ ਦੇਖਣ ਨੂੰ ਮਿਲ ਰਹੇ ਨੇ, ਜਿਨ੍ਹਾਂ ਨੇ ਮੂਵੀ ਨੂੰ ਕਾਮੇਡੀ ਪਲੱਸ ਰੋਮਾਂਟਿਕ ਬਣਾਇਆ ਹੈ।
ਜੀ। ਜੀ।
ਕਾਫੀ ਲੋਕ ਕਾਫੀ ਹੱਦ ਤੱਕ ਐਕਸਾਈਟਡ ਸੀ ਕਿ ਕਦੋਂ ਸਤਰੀ 2 ਆਵੇ ਤੇ ਹੁਣ ਜੋ ਫਾਈਨਲੀ ਇਸ ਦਾ ਟ੍ਰੇਲਰ ਹੈ ਉਹ ਰਿਲੀਜ਼ ਹੋ ਗਿਆ।
ਜੀ।
ਪਹਿਲਾਂ ਦਾ ਜੋ ਕੰਟੈਂਟ ਸੀ ਉਹ ਸਤਰੀ ਕੱਲ ਆਨਾ ਕੀ ਜਗ੍ਹਾ ਇੱਕ ਨਇਆ ਟਾਈਟਲ ਹੈ ਜੋ ਮਿਲ ਗਿਆ ਹੈ।
ਜੀ। ਦੇਖੋ, ਪੁਰਾਣੀ ਜੋ ਸਤਰੀ ਮੂਵੀ ਸੀ ਤਾਂ ਆਪਾਂ ਕਹਿ ਸਕਦੇ ਹਾਂ ਪੁਰਾਣੀ ਸਤਰੀ ਮੂਵੀ ਦੇ ਵਿੱਚ ਆ ਦੇਖੋ, ਜਿੱਦਾਂ ਕਿ ਆਪਣੇ ਕੋਲ ਲਗਾਤਾਰ ਕਮੈਂਟਸ ਵੀ ਆ ਰਹੇ ਨੇ, ਪੁਰਾਣੀ ਸਤਰੀ ਦੇ ਵਿੱਚ ਇੱਕ ਟੈਗ ਲਾਈਨ ਸੀ ਕਿ ਉੱਥੇ ਕਿਹਾ ਜਾ ਰਿਹਾ ਉਹ ਸਤਰੀ ਕੱਲ ਆਨਾ।
ਹੂੰ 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 ਹੂੰ
ਤਾਂ ਇੱਥੇ ਆਪਾਂ ਨੂੰ ਜੋ ਚੀਜ਼ ਦੇਖਣ ਨੂੰ ਮਿਲ ਰਹੀ ਹੈ ਉਹ ਹੈ ਕਿ ਉਹ ਸਤਰੀ ਅਬਾਨਾ ਸ਼ਾਇਦ।
ਹੂੰ ਅਬ ਨਹੀਂ ਨਹੀਂ ਨਹੀਂ, ਉਹ ਸਤਰੀ ਨਹੀਂ ਹੈ ਮੈਡਮ, ਇੱਥੇ ਅਲੱਗ ਟਾਈਪ ਦਾ ਇਹਨਾਂ ਨੇ ਕੁਝ ਕਿਹਾ ਵੀ ਉਹ ਸਤਰੀ ਰਕਸ਼ਾ ਕਰਨਾ।
ਜੀ, ਰਕਸ਼ਾ ਕਰਨਾ। ਜੀ ਜੀ ਜੀ, ਕਿਉਂਕਿ ਇਸ ਟ੍ਰੇਲਰ ਦੇ ਵਿੱਚ ਕਿਤੇ ਨਾ ਕਿਤੇ, ਟ੍ਰੇਲਰ ਜੇਕਰ ਤੁਸੀਂ ਨਹੀਂ ਦੇਖਿਆ ਇਸ ਮੂਵੀ ਦਾ ਵੀ, ਤਾਂ ਇਸ ਮੂਵੀ ਦਾ ਟ੍ਰੇਲਰ ਵੀ ਜਾ ਕੇ ਦੇਖੋ, ਬਹੁਤ ਹੀ ਖੂਬਸੂਰਤ ਜਿਹੜਾ ਟ੍ਰੇਲਰ ਹੈ।
ਜੀ। ਬਿਲਕੁਲ
ਤੇ ਇਸ ਦੇ ਵਿੱਚ ਜਿਹੜਾ ਸਸਪੈਂਸ ਹੈ ਉਹ ਹੈ ਸਰਕਟੇ ਨੂੰ ਲੈ ਕੇ। ਜੀ ਹਾਂ, ਸਰਕਟਾ।
ਜੀ ਬਿਲਕੁਲ, ਸਰਕਟਾ ਇੱਕ ਨਇਆ ਕੰਟੈਂਟ ਜਿਸ ਨੂੰ ਲੈ ਕੇ ਲੋਕ ਕਾਫੀ ਜ਼ਿਆਦਾ ਐਕਸਾਈਟਡ ਨੇ ਵੀ ਕਿਸ ਤਰੀਕੇ ਦੀ ਟਵਿਸਟ ਐਂਡ ਟਰਨਸ ਦੇਖਣ ਨੂੰ ਮਿਲਣਗੇ ਮੂਵੀ ਦੇ ਵਿੱਚ, ਕਿਉਂਕਿ ਇਹ ਬਾਲੀਵੁੱਡ ਮੂਵੀ ਹੈ, ਥੋੜਾ ਮਸਾਲਾ ਪਲੱਸ ਟਵਿਸਟ, ਥੋੜਾ ਰੋਮਾਂਸ ਤੇ ਸੌਂਗਸ ਦੇ ਇਸ ਵਾਰ ਕੀ ਤੜਕਾ ਦੇਖਣ ਨੂੰ ਮਿਲੇਗਾ ਉਹ ਅੱਗੇ ਦੇਖੋ ਤੇ ਟ੍ਰੇਲਰ ਦੇ ਵਿੱਚ ਜਾਂ ਫਿਰ ਮੂਵੀ ਦੇ ਵਿੱਚ ਦੇਖਣਾ ਬਹੁਤ ਜ਼ਰੂਰੀ ਹੋਏਗਾ।
ਜੀ। ਟਰਨਸ ਆਣਗੇ। ਜੀ ਬਿਲਕੁਲ। ਤੇ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਸਰਕਟੇ ਦਾ ਇਸ ਵਾਰ ਇਸ ਦੇ ਵਿੱਚ ਕਨਸੈਪਟ ਹੈ ਕਾਫੀ ਹੱਦ ਤੱਕ ਹਾਰਰ ਵੀ ਕਹਿ ਸਕਦੇ ਹੋ, ਕਾਮੇਡੀ ਵੀ ਕਹਿ ਸਕਦੇ ਹੋ ਸੁਲੇਖਾ।
ਜੀ ਬਿਲਕੁਲ ਬਿਲਕੁਲ।
ਤੇ ਇਸ ਮੂਵੀ ਦੀ ਖਾਸੀਅਤ ਮੈਂ ਤੁਹਾਨੂੰ ਦੱਸਾਂ ਕਿ ਇਹ ਮੂਵੀ ਜਿਹੜੀ ਹੈ 150 ਸਾਲ ਪੁਰਾਣੇ ਕਿਲਿਆਂ ਦੇ ਵਿੱਚ ਜਿਹੜੀ ਸ਼ੂਟ ਕੀਤੀ ਗਈ ਹੈ।
ਬਿਲਕੁਲ। ਜੀ ਜੀ ਜੀ,
ਮੈਨੂੰ ਇਹ ਚੀਜ਼ ਸੁਣ ਕੇ ਤੇ ਪੜ੍ਹ ਕੇ ਕਾਫੀ ਸ਼ੌਕ ਲੱਗਿਆ ਕਿ 150 ਸਾਲ ਪੁਰਾਣੇ ਕਿਲਿਆਂ ਦੇ ਵਿੱਚ ਕਿੱਦਾਂ ਗਏ ਹੋਣੇ।
ਕਿਉਂਕਿ ਇਹ ਹੋਰਰ ਕਨਸੈਪਟ ਹੈ ਨਾ, ਤਾਂ ਫਿਰ ਬਾਲੀਵੁੱਡ ਤਾਂ ਫਿਰ ਬਾਲੀਵੁੱਡ ਹੈ ਕਿਉਂਕਿ ਹਾਂ।
ਜੀ। ਇਸ ਤੋਂ ਪਹਿਲਾਂ ਦੇਖੋ, ਇਸ ਤੋਂ ਪਹਿਲਾਂ ਮੈਂ ਸੁਲੇਖਾ ਇੱਕ ਗੱਲ ਹੋਰ ਆਪਣੇ ਦਰਸ਼ਕਾਂ ਦੇ ਨਾਲ ਸ਼ੇਅਰ ਕਰਨਾ ਚਾਹਾਂਗੀ ਕਿ ਇੱਕ ਮੈਂ ਰਾਜ਼ ਮੂਵੀ ਜਿਹੜੀ ਆਈ ਸੀ ਬਿਪਾਸ਼ਾ ਬਾਸੂ ਤੇ ਕਿਤੇ ਨਾ ਕਿਤੇ ਮੌਰਿਆ ਦੀ, ਇੱਥੇ ਡੀਨੋ ਮੌਰਿਆ ਦੀ, ਤਾਂ ਉਹਨਾਂ ਦੀ ਮੂਵੀ ਦਾ ਇੱਕ ਰਿਵਿਊ ਪੜ੍ਹ ਰਹੀ ਸੀ।
ਹੂੰ ਜੀ।
ਉਸ ਦੇ ਵਿੱਚ ਕਿਹਾ ਗਿਆ ਸੀ ਕਿ ਉਸ ਦੇ ਵਿੱਚ ਜਿਹੜੀ ਅਸਲ ਚੁੜੇਲ ਦੀ ਚੀਕ ਹੈ ਉਹ ਲਈ ਗਈ ਹੈ, ਸ਼ੂਟ ਕੀਤੀ ਗਈ ਹੈ, ਕਿਉਂਕਿ ਉਹ ਰਿਕਾਰਡ ਹੋ ਗਈ ਸੀ ਕੋਇਨਸੀਡੈਂਸਲੀ।
ਹੂੰ ਅੱਛਾ।
ਤੇ ਮੈਂ ਪੜ੍ਹ ਕੇ ਦੰਗ ਰਹਿ ਗਈ। ਮੈਂ ਸੋਚਿਆ ਕਿ ਬਹੁਤ ਡਰਾਵਨਾ ਕਨਸੈਪਟ ਉਸ ਸਮੇਂ ਕ੍ਰੀਏਟ ਕੀਤਾ ਗਿਆ ਸੀ ਤੇ ਹੁਣ ਇਹ ਚੀਜ਼ ਸੇਮ ਦੇਖਣ ਨੂੰ ਮਿਲੀ ਹੈ।
ਤਾਂ ਕਿਤੇ ਨਾ ਕਿਤੇ
ਦੇਖੋ, 190 20 ਜਿਹੜੀ ਮੂਵੀਜ਼ ਨੇਗੀਆਂ, ਇਹਨਾਂ ਦੇ ਵਿੱਚ ਆਪਾਂ ਨੂੰ ਹਾਰਰ ਪਲੱਸ ਰੋਮਾਂਸ ਦੇਖਣ ਨੂੰ ਮਿਲਿਆ ਤੇ ਜੇਕਰ ਹੁਣ ਗੱਲ ਕਰਦੇ ਤਾਂ ਹਾਰਰ ਪਲੱਸ ਕਾਮੇਡੀ ਦਾ ਜਿਹੜਾ ਤੜਕਾ, ਓ ਮਾਈ ਗॉड, ਸੋ ਅਮੇਜ਼ਿੰਗ।
ਕਾਮੇਡੀ। ਹਾਂ, ਤਾਂ ਹਿਮਾਂਸ਼ੂ ਜੀ, ਜਿਵੇਂ ਤੁਸੀਂ ਕਿਹਾ ਕਿ ਰਾਜ਼ ਮੂਵੀ 'ਚ ਤੁਹਾਨੂੰ ਕਨਸੈਪਟ ਡਿਟੇਲ ਸਰਚ ਕਰਨ ਲੱਗੇ, ਉੱਥੇ ਤੁਹਾਨੂੰ ਜਿਹੜਾ ਇਹ ਤੁਹਾਨੂੰ ਮੈਨੂੰ ਕਿਹਾ ਕਿ ਮੈਨੇ ਸੁਣਨ ਚ ਆਇਆ ਹੈ, ਸੁਰਖੀਆਂ 'ਚ ਪਤਾ ਹੀ ਚੱਲ ਜਾਂਦਾ ਹੈ ਕਿ ਵੌਇਸ ਨੋਟ ਜਿਹੜਾ ਸੱਚ ਦੀ ਭੂਤ ਦਾ ਰਿਕਾਰਡ ਹੋ ਗਿਆ।
ਜੀ। ਹਾਂਜੀ।
ਕੀ ਤੁਸੀਂ ਇਹ ਗੱਲਾਂ 'ਚ ਬਲੀਵ ਕਰ ਰਹੇ ਹੋ?
<laughs> ਦੇਖੋ ਜ਼ੁਲੇਖਾ, ਕਾਫੀ ਹੱਦ ਤੱਕ ਜੇਕਰ ਹਾਰਰ ਚੀਜ਼ ਦੀ ਗੱਲ ਹੈ ਤਾਂ ਵਾਕਈ ਡਰ ਸਭ ਨੂੰ ਲੱਗਦਾ ਹੈ।
ਹਾਂ, ਦਰਸ਼ਕਾਂ ਨੂੰ ਵੀ ਇਹ ਸਵਾਲ ਬਹੁਤ ਵੱਡਾ ਹੈ ਕਿ ਜਦੋਂ ਤੁਸੀਂ ਹੋਰਰ ਮੂਵੀ ਦੇਖਦੇ ਹੋ, ਰਾਤ ਨੂੰ ਸੋ ਪਾਉਂਦੇ ਹੋ ਜਾਂ ਨਹੀਂ, ਖਾਸ ਕਰ ਜਦੋਂ ਉਹ ਮੂਵੀ ਰਾਤ ਨੂੰ ਦੇਖੀ ਹੋਵੇ?
ਬਿਲਕੁਲ। ਬਿਲਕੁਲ ਬਿਲਕੁਲ, ਤੇ ਕਿਤੇ ਨਾ ਕਿਤੇ ਹਾਂ, ਡਰ ਤਾਂ ਸਭ ਨੂੰ ਹੀ ਲੱਗਦਾ। ਤਾਂ ਇੱਥੇ ਜੇਕਰ ਮੈਂ ਖੁਦ ਦੀ ਵੀ ਗੱਲ ਕਰਾਂ ਤਾਂ ਕਾਫੀ ਹੱਦ ਤੱਕ ਮੈਨੂੰ ਵੀ ਲੱਗਦਾ ਹੈ। ਤਾਂ ਪਰ ਇੱਥੇ ਇਹ ਗੱਲ ਹੈ ਕਿ ਫੈਕਟ ਇਹ ਚੀਜ਼ਾਂ ਦੇ ਇਹ ਨੇ ਕਿ ਇੱਥੇ ਹੁਣੇ ਜਿਹੜੀ ਮੂਵੀ ਹੈ 150 ਸਾਲ ਪੁਰਾਣੇ ਕਿਲੇ ਤੁਹਾਨੂੰ ਦਿਖਾਵੇਗੀ, ਤਾਂ ਤੁਸੀਂ ਵਾਕਈ ਉਹਨਾਂ ਕਿਲਿਆਂ ਦੇ ਵਿੱਚ ਗਏ ਤਾਂ ਨਹੀਂ ਹੋਵੋਗੇ, ਪਰ ਹਾਂ, ਉਹਨਾਂ ਕਿਲਿਆਂ ਦਾ ਜਿਹੜਾ ਕਿਤੇ ਨਾ ਕਿਤੇ ਡਰਾਵਨਾ ਮਜ਼ਾ ਹੈ, ਉਹ ਜ਼ਰੂਰ ਡਰਾਵਨਾ ਸੱਚ ਉਹਨਾਂ ਦਾ ਦੇਖ ਸਕਦੇ ਹੋ।
ਜੀ। ਡਰਾਵਨਾ ਸੱਚ।
ਤੇ ਇੱਥੇ ਆਪਾਂ ਜੇਕਰ ਹੁਣ ਕਮੈਂਟ ਸੈਕਸ਼ਨ ਦੀ ਗੱਲ ਕਰ ਲਈਏ, ਇੱਥੇ ਸਭ ਤੋਂ ਪਹਿਲਾਂ ਜੇਕਰ ਕਮੈਂਟ ਦੀ ਗੱਲ ਕਰੀਏ ਤਾਂ ਕਿਸੇ ਮਨੀਸ਼ ਉਪਾਧਿਆਏ ਨੇ ਕਮੈਂਟ ਕੀਤਾ ਹੋਇਆ ਹੈ ਕਿ Rajkumar being a comedy and serious, Shraddha being beautiful and doing action, they both being romantic at the same time, and that shift of O Stree Kalana to O Stree Raksha Karna, all the supportive characters, outstanding performance, Stree 2 definitely going to be a huge blockbuster.
ਕਮੈਂਟ ਸੈਕਸ਼ਨ। ਹਾਂ, huge blockbuster.
ਤਾਂ ਇੱਥੇ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਹੱਦ ਤੱਕ ਲੋਕਾਂ ਨੇ ਸੋਹਣੇ ਕਮੈਂਟ ਕੀਤੇ ਨੇ ਕਿ ਹੀਰੋਇਨ ਖੂਬਸੂਰਤ ਵੀ ਹੈ, ਡਰਾਵਨੀ ਵੀ ਹੈ ਤੇ ਦੂਜੇ ਪਾਸੇ ਹੀਰੋ ਵੀ ਕਾਫੀ ਹੱਦ ਤੱਕ ਬਲੌਕਬਸਟਰ ਹੈ।
ਜੀ ਬਿਲਕੁਲ,
ਤਾਂ ਮੈਨੂੰ ਲੱਗਦਾ ਸੁਲੇਖਾ, ਕਾਫੀ ਹੱਦ ਤੱਕ ਇਹ ਅਮੇਜ਼ਿੰਗ ਹੋਣ ਵਾਲਾ ਹੈ। ਤਾਂ ਆਪਾਂ ਇੱਥੇ ਇੱਕ ਵਾਰ ਦਰਸ਼ਕਾਂ ਨੂੰ ਦੱਸ ਦਈਏ ਕਿ ਜੇਕਰ ਤੁਸੀਂ ਇਸ ਦਾ ਟ੍ਰੇਲਰ ਨਹੀਂ ਦੇਖਿਆ ਤਾਂ ਜਾ ਕੇ ਇੱਕ ਵਾਰ ਟ੍ਰੇਲਰ ਤਾਂ ਜ਼ਰੂਰ ਦੇਖੋ।
ਜੀ ਬਿਲਕੁਲ ਬਿਲਕੁਲ, ਪਹਿਲਾਂ ਜ਼ਰੂਰ ਦੇਖੋ। ਤੇ ਅਗਲਾ ਕਮੈਂਟ ਕਰਦੇ ਨੇ ਅਰਸ਼ ਨਵਕੀ, "Being waiting for this movie since part 1 come out finally, or the wait over, going to watch this on the first day first show." ਲੋਕ ਕਾਫੀ ਹੱਦ ਤੱਕ ਮਤਲਬ ਮਾਨਸ਼ੂ ਜੀ ਵੇਟ ਕਰ ਰਹੇ ਨੇ, ਕਿਉਰਿਓਸਿਟੀ ਲੋਕਾਂ ਦੀ ਬਹੁਤ ਹੈ ਟ੍ਰੇਲਰ ਦੇਖਣ ਤੋਂ ਬਾਅਦ ਕਿ ਸ਼ਰਧਾ ਕਪੂਰ ਇਸ ਵਾਰ, ਪਿਛਲੀ ਵਾਰ ਉਹ ਸਤਰੀ ਦੇ ਰੂਪ 'ਚ ਦੇਖਣ ਨੂੰ ਮਿਲੀ ਸੀ ਕਿ ਕਿਵੇਂ ਮਤਲਬ ਰਾਜਕੁਮਾਰ ਜੀ ਕਾਫੀ ਹੱਦ ਤੱਕ ਉੱਥੇ ਕਨਸੈਪਟ ਉਲਝਾ ਰੱਖੀ ਸੀ ਕਹਾਣੀ, ਤੇ ਇਸ ਵਾਰ ਉਹ ਕਿਸ ਤਰੀਕੇ ਨਾਲ ਪ੍ਰੋਟੈਕਟਿਵ, ਇਸ ਵਾਰ ਉਹ ਪ੍ਰੋਟੈਕਟਿਵ ਬਣ ਕੇ ਆਣਗੇ, ਜੋ ਸਤਰੀ ਹੈ ਉਹ ਪ੍ਰੋਟੈਕਸ਼ਨ ਬਣ ਕੇ ਆਏਗੀ ਸਭ ਦੇ ਲਈ, ਮਰਦ ਜਾਤ ਲਈ, ਜਿਵੇਂ ਕਿ ਪਿਛਲੀ ਵਾਰ ਮੂਵੀ 'ਚ ਦਿਖਾਇਆ ਗਿਆ ਸੀ।
ਬਿਲਕੁਲ। ਜੀ ਜੀ। ਬਿਲਕੁਲ ਬਿਲਕੁਲ। ਜੀ
ਤੇ ਇਸ ਵਾਰ ਕਿਉਰਿਓਸਿਟੀ ਇਹ ਹੋਏਗੀ ਕਿ ਕਿਸ ਤਰੀਕੇ ਦੀ ਭੂਤ ਜੋ ਹੈ ਸਾਹਮਣੇ ਦੇਖਣ ਨੂੰ ਮਿਲੇਗੀ।
ਬਿਲਕੁਲ, ਤੇ ਟ੍ਰੇਲਰ ਦੇ ਵਿੱਚ ਮੈਂ ਸਾਫ਼ ਤੌਰ ਤੇ ਦੇਖਿਆ ਸਰਕਟਾ ਹੈ, ਬਾਕੀ ਹੈ ਇਸ ਦੇ ਵਿੱਚ ਸਰਕਟਾ, ਤਾਂ ਤੁਸੀਂ ਵੀ ਜਾ ਕੇ ਸਰਕਟੇ ਭੂਤ ਦੇ ਜਿਹੜੇ ਮਜ਼ੇ ਨੇ ਉਹ ਲੈ ਸਕਦੇ ਹੋ।
ਅਰੇ ਤਾਂ ਇੱਥੇ ਜਲਦ ਤੋਂ ਜਲਦ ਸਾਰੇ ਕਮੈਂਟ ਕਰਕੇ ਦੱਸੋ ਕਿ ਤੁਹਾਨੇ ਆਪਣੀ ਰੀਅਲ ਲਾਈਫ 'ਚ ਸਰਕਟਾ ਦੇਖਿਆ? ਅਗਰ ਦੇਖਿਆ ਤਾਂ ਕਮੈਂਟ ਸੈਸ਼ਨ 'ਚ ਜ਼ਰੂਰ ਦੱਸੋ।
ਜੀ, ਇੱਕ ਹੋਰ ਕਮੈਂਟ ਇੱਥੇ ਕਿਸੇ ਨੇ ਕੀਤਾ ਹੈ, ਰੋਹਿਤ ਵੀਰ ਭਾਨ ਨੇ। ਇਹ ਲਿਖਦੇ ਨੇ, "माँ कसम, जिसने लाइक नहीं किया वो एग्जाम में पक्का फेल हो जाएगा।" Oh my God!
ये तो श्रद्धा कपूर का भक्त लगता है।
ਇੱਥੇ ਕਿਤੇ ਨਾ ਕਿਤੇ ਦੇਖੋ, ਲੋਕਾਂ ਨੇ ਕਾਮੇਡੀ ਵਾਲੇ ਮੈਸੇਜ ਵੀ ਕੀਤੇ ਨੇ, ਕਾਫੀ ਅੱਛੇ ਮੂਵੀ ਨੂੰ ਲੈ ਕੇ ਵੀ ਮੈਸੇਜ ਕੀਤੇ ਹੋਏ ਨੇ।
ਜੀ।
ਤਾਂ ਆਪਾਂ ਕਹਿ ਸਕਦੇ ਹਾਂ ਸੁਲੇਖਾ, ਕਾਫੀ ਹੱਦ ਤੱਕ ਜਿਹੜੀ ਅੱਛੀ ਚੀਜ਼ਾਂ ਨੇ, ਦੋਨੋਂ ਹੀ ਫਿਲਮਾਂ ਦੇ ਟ੍ਰੇਲਰ ਬਹੁਤ ਹੀ ਜ਼ਿਆਦਾ ਬਲੌਕਬਸਟਰ ਨੇ, ਬਹੁਤ ਜ਼ਿਆਦਾ ਅਮੇਜ਼ਿੰਗ ਨੇ।
ਜੀ ਬਿਲਕੁਲ। ਜੀ ਬਿਲਕੁਲ।
ਫੈਕਟ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਿਹਾ। ਜਿੱਦਾਂ ਕਿ ਪਹਿਲੀ ਮੂਵੀ ਦੀ ਗੱਲ ਕੀਤੀ, ਉਹ ਨਸ਼ਿਆਂ ਤੇ ਇਨਸਪੀਰੇਸ਼ਨ ਦਿੰਦੀ ਹੋਈ ਨਜ਼ਰ ਆਏਗੀ।
ਜੀ ਬਿਲਕੁਲ।
ਦੂਜੀ ਮੂਵੀ ਦੀ ਗੱਲ ਕਰੀਏ ਤਾਂ ਉਹ ਹਾਰਰ ਪਲੱਸ ਕਾਮੇਡੀ ਦਾ ਜਿਹੜਾ ਤੜਕਾ ਹੈ, ਉਹ ਲਗਾਉਂਦੀ ਨਜ਼ਰ ਆਏਗੀ।
ਜੀ।
ਤੇ ਇਸ ਦੇ ਵਿੱਚ ਖਾਸ ਮੈਂ ਤੁਹਾਨੂੰ ਦੱਸਦਾ, 150 ਸਾਲ ਪੁਰਾਣੇ ਜਿਹੜੇ ਕਿਤੇ ਨਾ ਕਿਤੇ ਕਿਲੇ ਨੇ, ਤੁਸੀਂ ਦੇਖੋ ਜਾ ਕੇ ਕਿਲੇ ਦੇਖੋ ਇੱਕ ਵਾਰ, ਫਿਰ ਦੱਸਣਾ।
ਪਰ ਉੱਥੇ ਤੁਹਾਨੂੰ ਸਤਰੀ ਨਹੀਂ ਮਿਲੇਗੀ, ਸ਼ਰਧਾ ਕਪੂਰ ਤੁਹਾਨੂੰ ਸਤਰੀ ਜਾਂ ਸਿਰ ਕਟਾ ਨਹੀਂ ਦੇਖਣ ਨੂੰ ਮਿਲੇਗਾ।
ਜੀ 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 ਬਿਲਕੁਲ।
ਉਹ ਸਿਰਫ ਇੱਕ ਕਨਸੈਪਟ ਦੇ ਤੌਰ ਤੇ, ਕਿਉਂਕਿ ਕਈ ਲੋਕ ਇਸ ਚੀਜ਼ਾਂ ਨੂੰ ਰੀਅਲ ਵੀ ਮੰਨ ਲੈਂਦੇ ਨੇ।
ਬਿਲਕੁਲ ਬਿਲਕੁਲ, ਇਹਨਾਂ ਕਨਸੈਪਟ, ਹਾਲਾਂਕਿ ਇਹ ਸਿਰਫ ਮਨੋਰੰਜਨ ਦੇ, ਐਂਟਰਟੇਨਮੈਂਟ ਦੇ ਪਰਪਸ ਤੋਂ ਕਨਸੈਪਟ ਬਣਾਏ ਜਾਂਦੇ ਨੇ।
ਜੀ ਬਿਲਕੁਲ ਬਿਲਕੁਲ। ਜੀ।
ਫਿਲਹਾਲ ਇੱਥੇ ਡਰਨ ਵਾਲੀ ਤਾਂ ਕੋਈ ਗੱਲ ਨਹੀਂ ਹੈ। ਸ਼ਾਇਦ ਕਿਤੇ ਨਾ ਕਿਤੇ ਜਿਹੜੇ ਲੋਕ ਨੇ, ਉਹ ਅਜਿਹਾ ਜਿਹੜਾ ਕਨਸੈਪਟ ਆ ਚਾਹੁੰਦੇ ਨੇ, ਤਾਂ ਹੀ ਕਰਕੇ ਦੇਖੋ ਆਪਾਂ ਕਿੰਨੇ ਕਮੈਂਟ ਪੜ੍ਹੇ, ਇਹਨਾਂ ਦੇ ਵਿੱਚ ਇੱਕ ਵੀ ਕਮੈਂਟ ਅਜਿਹਾ ਨਹੀਂ ਹੈ ਜੋ ਮੂਵੀ ਨੂੰ ਅੱਛਾ ਬੁਰਾ ਬੋਲ ਰਿਹਾ ਹੈ, ਬੈਡ ਕੋਈ ਇਫੈਕਟ ਨਹੀਂ ਦੇਖਣ ਨੂੰ ਮਿਲ ਰਿਹਾ ਤੇ ਟ੍ਰੋਲਿੰਗ ਦਾ ਸ਼ਿਕਾਰ ਇਹ ਦੋਨੋਂ ਮੂਵੀਜ਼ ਅਜੇ ਤੱਕ ਨਹੀਂ ਹੋਈਆਂ।
ਜੀ। ਬੈਡ ਇਫੈਕਟ ਕਿਤੇ। ਹਾਂਜੀ ਬਿਲਕੁਲ। ਜੀ।
ਪਰ ਹਾਂ, ਕਨਸੈਪਟ ਦੇਖਣ ਤੋਂ ਬਾਅਦ ਕੀ ਨਿਕਲੇਗਾ ਫਿਲਮ ਦੇ ਵਿੱਚ, ਇਹ ਤਾਂ ਆਪਾਂ ਆਉਣ ਵਾਲਾ ਸਮਾਂ ਹੀ ਤੈਅ ਕਰੇਗਾ। ਜਦੋਂ ਵੀ ਮੂਵੀਜ਼ ਆਉਣਗੀਆਂ, ਇਸ ਦਾ ਰਿਵਿਊ ਵੀ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ।
ਜੀ ਬਿਲਕੁਲ। ਬਿਲਕੁਲ।
ਤੇ ਜੇਕਰ ਹੋਰ ਗੱਲ ਕਰੀਏ ਕਿ ਇਹ ਦੋਨੋਂ ਹੀ ਮੂਵੀਜ਼ ਜਿਹੜੀਆਂ ਨੇ, ਕਾਫੀ ਅੱਛੇ ਕੰਟੈਂਟ ਦੀਆਂ ਨੇ, ਮਜ਼ੇਦਾਰ। ਇੱਕ ਮੂਵੀ ਤੁਹਾਨੂੰ ਇਨਸਪੀਰੇਸ਼ਨ ਦੇਗੀ, ਦੂਜੀ ਮੂਵੀ ਤੁਹਾਨੂੰ ਹਸਾਏਗੀ, ਡਰਾਏਗੀ।
ਬਿਲਕੁਲ।
ਬੜਾ ਸਸਪੈਂਸ ਇਹਨਾਂ ਮੂਵੀਜ਼ ਦੇ ਵਿੱਚ ਕ੍ਰੀਏਟ
ਮਤਲਬ ਸਤਰੀ ਮੂਵੀ ਰਕਸ਼ਾ ਬੰਧਨ ਆ ਰਹੀ ਹੈ ਤਾਂ ਮਤਲਬ ਫੈਮਿਲੀ ਮੂਵੀ ਹੈ, ਬੈਠ ਕੇ ਨੇਰਾ ਕਰਕੇ ਰਕਸ਼ਾ ਬੰਧਨ ਤੇ ਕਾਫੀ ਹੱਦ ਤੱਕ।
ਦੇਖ ਸਕਦੇ ਹੋ। ਬਿਲਕੁਲ, ਦੋਨੋਂ ਹੀ ਮੂਵੀਜ਼, ਦੋਨੋਂ ਹੀ ਮੂਵੀਜ਼ ਫੈਮਿਲੀਜ਼ 'ਚ ਬੈਠਣ ਵਾਲੀ ਮੂਵੀ ਨੇ।
ਹਾਂ। ਹਾਂਜੀ ਬਿਲਕੁਲ ਬਿਲਕੁਲ। ਦੋਨੋਂ ਮੂਵੀਜ਼, ਮਤਲਬ ਰਕਸ਼ਾ ਬੰਧਨ ਆ ਰਹੀ ਹੈ, ਸਾਰੇ ਜਾਓ ਆਪਣੇ ਘਰਦਿਆਂ ਨਾਲ ਸਿਨੇਮਾ ਜਾਓ। ਅੱਛਾ ਵਧੀਆ ਕੰਟੈਂਟ ਹੈ, ਨਾਲ ਤੁਹਾਨੂੰ ਵਧੀਆ ਮੈਸੇਜ ਜੋ ਵੀ ਹੈ ਸਿੱਖਣ ਨੂੰ ਮਿਲੇਗਾ, ਨਾਲ ਤੁਹਾਡੀ ਪੂਰੀ ਫੈਮਿਲੀ ਦੇ ਨਾਲ ਇੱਕ ਟਾਈਮ ਕੁਆਰੰਟਾਈਨ ਟਾਈਮ ਹੁੰਦਾ ਹੈ, ਉਹ ਵੀ ਸਪੈਂਡ ਕਰੋਗੇ।
ਜੀ। ਬਿਲਕੁਲ ਜੀ ਬਿਲਕੁਲ। ਤਾਂ ਕਿਤੇ ਨਾ ਕਿਤੇ ਇਹ ਮੂਵੀਜ਼ ਦੇ ਜਿਹੜੇ ਟ੍ਰੇਲਰਸ ਦੇ ਰਿਵਿਊ ਨੇ, ਤੁਹਾਨੂੰ ਕਿੱਦਾਂ ਦੇ ਲੱਗੇ, ਸਾਨੂੰ ਕਮੈਂਟਾਂ ਦੇ ਰਾਹੀਂ ਤੁਸੀਂ ਦੱਸ ਸਕਦੇ ਹੋ। ਤੇ ਅੱਗੇ ਵੀ ਇਦਾਂ ਹੀ ਜਿਹੜੀ ਮੂਵੀਜ਼ ਨੇ ਜਾਂ ਫਿਲਮਾਂ ਨੇ, ਉਹਨਾਂ ਦੇ ਰਿਵਿਊ ਜਾਣਨ ਦੇ ਲਈ ਜਾਂ ਹੋਰ ਬਾਲੀਵੁੱਡ ਦੀਆਂ ਸਟੋਰੀਜ਼ ਜਾਣਨ ਲਈ, ਬਾਲੀਵੁੱਡ ਦੀ ਕੋਈ ਵੀ ਸਿਨੇਮਾ ਦੀ ਸਟੋਰੀ ਜਾਣਨ ਲਈ ਤੁਸੀਂ ਸਾਡਾ ਪ੍ਰੋਗਰਾਮ ਜਿਹੜਾ ਹੈ ਬਾਲੀਵੁੱਡ ਦਾ ਕਾਲਾ ਸੱਚ, ਇਸ ਦੇ ਰਾਹੀਂ ਦੇਖ ਸਕਦੇ ਹੋ।
ਬਿਲਕੁਲ
ਤਾਂ ਅਸੀਂ ਇਸੇ ਤਰ੍ਹਾਂ ਮਜ਼ੇਦਾਰ ਤੇ ਫੈਕਟਿੰਗ ਚੀਜ਼ਾਂ ਜਿਹੜੀਆਂ ਨੇ ਤੁਹਾਡੇ ਲਈ ਇਸੇ ਤਰ੍ਹਾਂ ਲਿਆਂਦੇ ਰਹਾਂਗੇ।
ਬਿਲਕੁਲ ਬਿਲਕੁਲ।
ਤੇ ਹੁਣ ਇਸੇ ਦੇ ਨਾਲ ਤੁਸੀਂ ਦੇਖਦੇ ਰਹੋ।
ਮਾਨਸ਼ੂ ਜੀ, ਇੱਕ ਹੋਰ ਇੱਕ ਸਪੈਸ਼ਲ ਮੈਸੇਜ ਦੇਣਾ ਚਾਹਾਂਗੇ ਸਾਡੇ ਦਰਸ਼ਕਾਂ ਨੂੰ ਕਿ ਜਿਵੇਂ ਅੱਜ ਅਸੀਂ ਰਿਵਿਊ ਲੈ ਕੇ ਆਏ ਹਾਂ Daru Na Pinda Hove ਤੇ stree 2 ਮੂਵੀ ਦਾ, ਇੱਕ ਹੋਰ ਨਵੀਂ ਅਪਡੇਟ ਆ ਰਹੀ ਹੈ, ਨਵੀਂ ਮੂਵੀ ਜੋ ਰਿਲੀਜ਼ ਹੋ ਗਈ ਹੈ ਬਾਲੀਵੁੱਡ ਦੀ, ਜਿਸ ਦਾ ਟ੍ਰੇਲਰ ਆਊਟ ਹੋ ਗਿਆ ਹੈ, ਰੁਪਿੰਦਰ ਗਾਂਧੀ 3, ਜਿਸ ਦਾ ਲੋਕਾਂ ਨੂੰ ਸ਼ਾਇਦ ਬਹੁਤ ਹੀ ਹੱਦ ਤੱਕ ਇੰਤਜ਼ਾਰ ਹੋਏਗਾ, ਕਿਉਂਕਿ ਰੁਪਿੰਦਰ ਗਾਂਧੀ 1 ਤੇ 2 ਕਾਫੀ ਹੱਦ ਤੱਕ ਲੋਕਾਂ ਨੇ ਪਸੰਦ ਕੀਤੀ ਹੈ।
ਜੀ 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 ਬਿਲਕੁਲ। ਜੀ ਬਿਲਕੁਲ।
ਕਿਤੇ ਨਾ ਕਿਤੇ ਗਾਂਧੀ ਦਾ ਨਾਮ ਹੀ ਬਹੁਤ ਵੱਡਾ ਜੋ ਸੀਗਾ, ਤੇ ਕੱਲ ਦਾ ਰਿਵਿਊ, ਕੱਲ ਦਾ ਜੋ ਸਾਡਾ ਪ੍ਰੋਗਰਾਮ ਹੈ, ਜ਼ਰੂਰ ਦੇਖਣਾ, ਕਿਉਂਕਿ ਰੁਪਿੰਦਰ ਗਾਂਧੀ 3 ਦਾ ਰਿਵਿਊ ਜੋ ਲੈ ਕੇ ਆਵਾਂਗੇ।
ਬਿਲਕੁਲ ਬਿਲਕੁਲ।
ਤੇ ਤੁਸੀਂ ਆਪਣੇ ਕਮੈਂਟ ਵੀ ਸਾਨੂੰ ਪਲੀਜ਼ ਸ਼ੇਅਰ ਕਰੋ ਤੇ ਇਸ ਐਪੀਸੋਡ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰੋ। ਇਸੀ ਦੇ ਨਾਲ ਮੈਨੂੰ ਤੇ ਮਾਨਸ਼ੂ ਜੀ ਨੂੰ ਦੋ ਇਜਾਜ਼ਤ, ਧੰਨਵਾਦ।